ਹਰਪ੍ਰੀਤ ਨੂੰ ਪਿੰਡ ਭੇਜਿਆਗਾ, ਮਸਾਂ ਟਾਲੀ ਹੈਗੀ। ਹੁਣ ਕੁੜੀ ਨੂੰ ਆਖੀ ਜਾਨੀ ਆ, ਭਾਈ ਤੂੰ ਆ ਜਾ ਤੇ ਆਪਦਾ ਭਾਈ ਗਾਜਰਪਾਕ ਲੈ ਜਾ, ਤੇ ਕੱਢਿਆ ਪਿਆ ਹੈਗਾ। ਇੰਨੇ ਹਰਪ੍ਰੀਤ ਆ ਜਾਊਗੀ, ਕਲੇਸਣ ਨੇ ਉਹਨੇ ਫੇਰ ਨਹੀਂ ਚੱਕਣ ਦੇਣਾ। ਚਲ ਆ ਆਉਂਦਾ ਮੁੰਡਾ ਤੋਂ ਫੋਨ ਕਰਾਉਣੀ ਆ।
ਬੇਬੇ, ਕੀ ਗੱਲ ਦਾਸ ਜੀ ਹੋਈ ਬੈਠੀ ਉਰੇ?
ਦੱਸ ਤਾਂ ਭਾਈ ਕਾਹਨੂੰ ਹੋਈ ਹੈਗੀ, ਮੈਂ ਤਾਂ ਨਾ ਰਾਜਵੀਰ ਨੂੰ ਆਖੀ ਜਾਂਦੀ ਸੀ, ਮੈਂ ਕਿਹਾ ਤੂੰ ਆ ਜਾ, ਤੇ ਆਉਂਦੀ ਨਹੀਂ ਭਾਈ, ਤੇ ਉਹਨੂੰ ਫੋਨ ਲਾ ਕੇ ਦੇ ਭਾਈ ਮੈਨੂੰ, ਤੇ ਮੈਂ ਉਹਦੇ ਨਾਲ ਗੱਲ ਕਰਾਂ, ਉਹਨੂੰ ਮੈਂ ਆਖਣਾ ਵੀ ਤੂੰ ਆ ਜਾ।
ਮੈਂ ਕਹਿੰਦਾ ਕੀ ਕਹਿਣਾ ਹੈਗਾ ਉਹਨੂੰ ਕੰਮ, ਮੈਂ ਗੱਲ ਕਰ ਲੂੰਗਾ ਭੈਣ ਨਾਲ।
ਤੂੰ ਤਾਂ ਭਾਈ ਕੀ ਕਰ ਲੇਗਾ? ਉਹ ਭਾਈ ਗਾਜਰਪਾਕ ਕੱਢਿਆ ਪਿਆ ਹੈ ਦੇਖ, ਤੇ ਜਵਾਕੜੀ ਚੱਕ ਕੇ ਲੈ ਜੂਗੀ ਆਪਦਾ।
ਬੇਬੇ, ਤੂੰ ਮੇਰੀ ਗੱਲ ਸੁਣ, ਗਾਜਰਪਾਕ ਉਹ ਛੋਟੀ ਜਿਹੀ ਗੱਲ ਦੀ ਕਿਉਂ ਚੋਰੀ ਕਰਦੀ ਐ? ਕੋਈ ਵੱਡੀ ਗੱਲ ਹੋਵੇ ਫੇਰ ਤਾਂ ਹੁੰਦਾ ਹੈ। ਹਰਪ੍ਰੀਤ ਕੀ ਕਹੂ ਮਗਰੋਂ, ਗਾਜਰਪਾਕ ਕੱਢ ਕੇ ਦਿੱਤਾ ਭੈਣ ਨੂੰ?
ਨਹੀਂ ਭਾਈ, ਛੋਟੀ ਤਾਂ ਕਿਉਂ ਆ ਭਾਈ, ਮੈਨੂੰ ਪਤਾ ਫਿਰ ਨਾ ਹਰਪ੍ਰੀਤ ਭਾਈ ਦੇਣ ਨਹੀਂ ਦਿੰਦੀ ਉਹਨੂੰ, ਫਿਰ ਐਵੇਂ ਕਲੇਸ਼ ਕਰੀ ਜਾਂਦੀ ਹੈ ਮਗਰੋਂ ਨਾ, ਫਿਰ ਐਵੇਂ ਬੁੜ ਬੁੜ ਜਿਹਾ ਕਰੀ ਜਾਂਦੀ ਹੈਗੀ।
ਤੂੰ ਵੀ ਚੱਲ ਤੇਰੀ ਮਰਜ਼ੀ ਐ, ਮੈਂ ਫੋਨ ਤਾਂ ਲਾ ਕੇ ਦੇ ਦੇਣਾ ਭੈਣ ਵਾਲਾ, ਪਰ ਮੈਂ ਤਾਂ ਕਹਿੰਦਾ ਵੀ ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਘਰ 'ਚ ਨਾ ਫਰਕ ਪੈ ਜਾਂਦਾ ਛੋਟੀਆਂ ਛੋਟੀਆਂ ਗੱਲਾਂ ਦਾ।
ਫਰਕ ਤਾਂ ਭਾਈ ਕਾਹਦਾ ਪੈ ਜਾਂਦਾ? ਮੈਂ ਤਾਂ ਮਸਾਂ ਭਾਈ ਦੇਖ 4 ਦਿਨ ਮਸਾਂ ਉਹ ਟਾਲੀ ਹੈਗੀ, ਮੈਂ ਤਾਂ ਕੰਮ ਵੀ ਆਪ ਮਸਾਂ ਕਰੇ ਨੇ ਔਖੀ ਸੌਖੀ ਨੇ, ਤੇ ਹੁਣ ਭਾਈ ਤੂੰ ਕਹਿੰਦਾ ਕਿ ਚੋਰੀ ਨਹੀਂ ਕਰਦੇ ਹੁੰਦੇ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹਾਂ, ਹੋਰ ਸਾਰਾ ਪਰਿਵਾਰ ਠੀਕ ਹੈ?
ਸਾਰਾ ਪਰਿਵਾਰ ਠੀਕ ਠਾਕ ਆ, ਵਧੀਆ। ਤੁਸੀਂ ਦੱਸੋ ਕਿਵੇਂ ਆ? ਬੇਬੇ ਦਾ ਕੀ ਹਾਲ ਆ?
ਹਾਂ, ਬੇਬੇ ਨਹੀਂ ਗੱਲ ਕਰਨੀ ਸੀਗੀ ਭੈਣੇ, ਲੈ ਮੈਂ ਬੇਬੇ ਨੂੰ ਫੋਨ ਫੜਾਉਣਾ, ਇਹਦੇ ਨਾਲ ਗੱਲ ਕਰ ਲੈ ਬੇਬੇ ਨਾਲ ਤੂੰ।
ਕਰਾ ਦੇ ਬਈ ਬੇਬੇ ਨਾਲ ਗੱਲ।
ਲੈ ਬੇਬੇ, ਰਾਜਵੀਰ ਨਾਲ ਭੈਣ ਨਾਲ ਗੱਲ ਕਰ ਲੈ ਤੂੰ।
ਲੈ ਭਾਈ। ਹੈਲੋ।
ਹਾਂ ਬੇਬੇ, ਸਤਿ ਸ੍ਰੀ ਅਕਾਲ, ਕਿਵੇਂ ਆ?
ਵਧੀਆ ਠੀਕ ਹੈ ਪੁੱਤ, ਤੂੰ ਠੀਕ ਹੈ ਵਧੀਆ?
ਹਾਂ ਹਾਂ, ਠੀਕ ਆ, ਵਧੀਆ। ਹੋਰ ਦੱਸ ਬੇਬੇ, ਕੀ ਹਾਲ ਆ?
ਵਧੀਆ ਠੀਕ ਹੈ ਭਾਈ, ਹਰਪ੍ਰੀਤ ਆਪਦੇ ਪਿੰਡ ਗਈ ਹੋਈ ਹੈਗੀ।
ਅੱਛਾ, ਚੱਲ ਵਧੀਆ, ਚੰਗੀ ਗੱਲ ਆ ਜੇ ਪਿੰਡ ਗਈ ਹੋਈ ਹੈ ਤਾਂ।
ਹਾਂ, ਉਹ ਤਾਂ ਮੈਂ ਭਾਈ ਪਿੰਡ ਭੇਜਤੀ, ਮਸਾਂ ਟਾਲੀ ਹੈਗੀ 4 ਦਿਨ, ਤੇ ਭਾਈ ਗਾਜਰਪਾਕ ਕੱਢਿਆ ਪਿਆ ਤੇਰਾ, ਤੇ ਭਾਈ ਆ ਕੇ ਲੈ ਜਾ ਹੁਣ ਤੂੰ।
ਤੂੰ ਫੜਾ ਜਾਂਦੀ ਬੇਬੇ ਕਿ ਮੈਂ ਆਵਾਂ?
ਨਹੀਂ ਪੁੱਤ, ਤੂੰ ਹੀ ਆ ਜਾ, ਮੈਥੋਂ ਨਹੀਂ ਆਈਦਾ, ਫਿਰ ਤੈਨੂੰ ਪਤਾ ਇੱਥੇ ਹਰਪ੍ਰੀਤ ਹੈ ਨਹੀਂ, ਫਿਰ ਕੰਮ ਵੀ ਕਰਨੇ ਪੈਂਦੇ ਨੇ।
ਜੇ ਤਾਂ ਹੈਗਾ 4-5 ਕਿਲੋ ਫੇਰ ਤਾਂ ਮੈਂ ਆ ਜਾਨੀ ਆ, ਜੇ ਥੋੜਾ ਘਣਾ ਫੇਰ ਨਹੀਂ ਮੈਂ ਆਉਂਦੀ।
ਹਾਂ ਨਾ ਹੈਗਾ ਭਾਈ, 4-5 ਕਿਲੋ ਤੋਂ ਜ਼ਿਆਦਾ ਹੀ ਹੋਊਗਾ।
ਅੱਛਾ, ਜ਼ਿਆਦੇ ਹੋਊਗਾ?
ਹਾਂ, ਜ਼ਿਆਦੇ ਹੋਊਗਾ।
ਚੱਲ ਫੇਰ ਤਾਂ ਬੇਬੇ ਮੈਂ ਆ ਜਾਨੀ ਆ, ਐਵੇਂ ਨਾ ਆ ਕੇ ਮੈਨੂੰ ਨਾ ਇੱਥੇ ਬੋਲੀ ਬੁਲੀ ਜਾਵੇ ਵੀ ਮਗਰੋਂ ਕੁੜੀ ਆ ਜਾਂਦੀ ਐ, ਸਮਾਨ ਲੈ ਜਾਂਦੀ ਆ, ਜਾਓ ਬਾਹਲਾ ਕੁਛ ਕਰਦੀ ਆ ਉਹ ਤਾਂ।
ਲੈ ਮੈਂ ਕੀ ਉਹਨੂੰ ਦੱਸਣਾਗਾ ਵੀ ਮੈਂ ਗਾਜਰਪਾਕ ਕੱਢ ਕੇ ਦਿੱਤਾਗਾ ਰਾਜਵੀਰ ਨੂੰ? ਤੂੰ ਤਾਂ ਬਸ ਉਹ ਬਸ ਮਗਰੋਂ ਮਗਰੋਂ ਮੁੜ ਜਾਏਂਗੀ ਉਹਦੇ ਆ ਕੇ, ਤੂੰ ਵੀ ਨਾ ਦੱਸੀ ਵੀ ਮੈਂ ਆਈ ਸੀ।
ਹਾਂ ਚੱਲ ਚੰਗਾ ਬੇਬੇ, ਫਿਰ ਮੈਂ ਆ ਜਾਨੀ ਆ, ਮੈਂ ਨਹੀਂ ਦੱਸਦੀ ਹੈਗੀ।
ਚੰਗਾ ਭਾਈ, ਫਿਰ ਹੁਣੀ ਆ ਜਾ ਚੰਗਾ ਛੇਤੀ।
ਆ ਗਈ ਆ ਗਈ, ਫਿਰ ਮੈਂ ਆਉਣੀ ਆ ਅੱਧੇ ਕੁ ਘੰਟੇ ਤੱਕ।
ਚੰਗਾ ਭਾਈ।
ਚੱਲ ਚੰਗਾ ਬੇਬੇ। ਲੈ ਦੇਖ ਲਾ, ਮੇਰੀ ਮਾਂ ਤਾਂ ਇੰਨਾ ਕਰਦੀ ਐ ਮੇਰਾ, ਉਹਨੂੰ ਐਂ ਪਤਾਗਾ ਵੀ ਰਾਜਵੀਰ ਦੇ ਜਵਾਕ ਨਿਆਣੇ ਆ, ਕੁਛ ਬਣਾਉਣ ਨਹੀਂ ਦਿੰਦੇ, ਤਾਂ ਆਪ ਬਣਾ ਕੇ ਰੱਖ ਲੈ, ਲੈ ਮੇਰੇ ਵਾਸਤੇ ਗਾਜਰਪਾਕ ਕੱਢੀ ਬੈਠੀ ਆ। ਚੱਲ ਠੀਕ ਆ, ਫਿਰ ਮੈਂ ਵੀ ਜਾਣਾ ਪਊਗਾ ਹੁਣ, ਜਦੋਂ ਮੈਨੂੰ ਕਹੇ ਤਾਂ ਉਹਨਾਂ ਨੇ ਵੀ ਆ ਜਾ ਭਾਈ, ਨਹੀਂ ਤਾਂ ਮੈਂ ਜਾਂਦੀ ਨਹੀਂ ਸੀਗੀ। ਚੱਲ ਹੁਣ ਮੈਂ ਬਾਗੀ ਜਾਨੀ ਆ, ਫੜ ਲਿਆਉਣੀ ਆ ਜਾ ਕੇ। ਉਹੀ ਗੱਲ, ਸਾਰਾ ਦਿਨ ਚੁੱਲ੍ਹੇ ਤੇ ਮੱਥਾ ਮਾਰ ਮਾਰ ਬਣਾਉਣਾ ਕਿਹੜਾ ਸੌਖਾ ਹੈ, ਬਣਿਆ ਬਣਾਇਆ ਮਿਲਦਾ। ਹੁਣ ਨਹੀਂ ਛੱਡਦੀ ਮੈਂ, ਮੈਂ ਤਾਂ ਹੁਣ ਵਗ ਜਾਨੀ ਆ ਘੰਟੇ 'ਚ।
ਕਿੰਨੇ ਫੋਨ ਲਾ ਲਏ, ਫੋਨ ਹੀ ਨਹੀਂ ਚੱਕਦਾ ਮੇਰਾ, ਬਿਜੀ ਆਈ ਜਾਂਦਾ, ਪਤਾ ਨਹੀਂ ਕਿਹਨੂੰ ਲਾਈ ਬੈਠਾ। ਮੈਨੂੰ ਐ ਸੀ ਵੀ ਚੱਲ ਮੈਨੂੰ ਅੱਡੇ ਤੋਂ ਲੈ ਜਾਂਦਾ ਚੜਾ ਕੇ, ਚੱਲ ਮੁੰਡਾ ਭੱਜ ਕੇ ਮੈਨੂੰ ਅੱਡੇ ਤੇ ਚੜਾਇਆ ਆਉਂਦਾ, ਸਿੱਧੀ ਬੱਸ ਆਉਂਦੀ ਹੈਗੀ ਤੇ ਫੋਨ ਹੀ ਨਹੀਂ ਚੱਕਦਾ। ਹੁਣ ਮੈਨੂੰ ਅੱਡੇ ਤੋਂ ਤੁਰ ਕੇ ਜਾਣਾ ਪਊਗਾ। ਪਤਾ ਨਹੀਂ ਕਿਹਦੇ ਨਾਲ ਬਿਜੀ ਹੋ ਰਿਹਾ ਇੰਨਾ ਚਿਰ, ਫੋਨ ਤੇ ਗੱਲ ਹੀ ਨਹੀਂ ਕੀਤੀ ਮੇਰੇ ਨਾਲ। ਮੈਂ ਕਦ ਦੀ ਫੋਨ ਲਾਈ ਜਾਂਦੀ ਆ। ਚਲੋ ਹੁਣ ਫੋਨ ਕੀ ਲਾਉਣਾ, ਹੁਣ ਤਾਂ ਮੈਂ ਬਾਗੀ ਜਾਂਦੀ ਆਂਗੀ। ਕਹਿੰਦੀ ਆ ਮੇਰੀ ਮਾਂ ਨੂੰ, ਮਾਂ ਮੈਂ ਤਾਂ ਜਾਨੀ ਆ ਅੱਜ, ਤੇ ਚੱਲ ਐਂ ਕਰੂੰਗੀ ਫਿਰ ਅੱਡੇ ਤੋਂ ਉੱਥੇ ਜਾ ਕੇ ਲਾ ਲੂੰਗੀ, ਜੇ ਲੱਗਿਆ ਨਹੀਂ ਫਿਰ ਤੁਰ ਕੇ ਵਗ ਜੂੰਗੀ, ਹੋਰ ਕੀ ਹੈ। ਚੱਲ ਮੁੰਡੇ ਨੂੰ ਕਹਿੰਦੀ ਆ ਚੜਾ ਕੇ ਆਊਗਾ।
ਮੇਰੀ ਮਾਂ ਤਾਂ ਮੇਰਾ ਇੰਨਾ ਕਰਦੀ ਆ, ਚੱਲ ਨਾਲੇ ਤਾਂ ਮੈਂ ਕਿਹਾ ਉਹਨੂੰ ਆ ਇੱਕ ਸੌਲ ਦੇ ਆਉਂਗੀ, ਨਾਲੇ ਆ ਬੱਚੇ ਖੁੱਚੇ ਜਿਵੇਂ ਇੱਥੇ ਜੇ ਲਾਏ ਸੀਗੇ ਬੁੜੇ ਵਾਸਤੇ, ਉਹਨੇ ਤਾਂ ਖਾਦੇ ਨਹੀਂਗੇ, ਤੇ ਚੱਲ ਮੈਂ ਕਿਹਾ ਬੇਬੇ ਨੂੰ ਦੇ ਆਉਂਗੀ, ਵਿਚਾਰੀ ਉਹ ਖਾ ਲੂਗੀ, ਨਾਲੇ ਇੰਨੇ ਨਾਲ ਐ ਹੋ ਜਾਊਗਾ ਵੀ ਖਾਲੀ ਹੱਥ ਨਹੀਂ ਆਈ। ਚੱਲ ਆ ਬਾਈ ਕਿੱਧਰੋਂ ਆਂਦਾ? ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ। ਭੈਣੇ ਤੂੰ ਕੀ ਸਮਾਨ ਲਈ ਆਉਣੀ ਆ?
ਆ ਥੋੜੇ ਜਿਹੇ ਤਾਂ ਮੇਥੇ ਲਾਏ ਸੀਗੇ ਤੇ ਉਹ ਲਿਆਈ ਮੈਂ, ਤੇ ਇੱਕ ਸੌਲ ਲਿਆਈ ਆ ਬੇਬੇ ਵਾਸਤੇ।
ਤੇਰਾ ਭਲਾ ਹੋ ਜੇ, ਮੇਥਿਆਂ ਦੀ ਕੀ ਗੱਲ ਸੀ, ਇੱਥੇ ਅਸੀਂ ਰਲਾ ਆਂਦੇ, ਤੂੰ ਕਾਹਨੂੰ ਮੇਥੇ ਲੈ ਕੇ ਆਈ ਥੋੜੀ?
ਚੱਲ ਕਾਹਨੂੰ ਖੇਚਲਾ ਕਰਨੀ ਆ, ਇਹ ਨਾ ਕੌੜੇ ਹੁੰਦੇ ਬਾਹਲੇ ਤਾਂ ਖਾਦੇ ਨਹੀਂ ਜਾਂਦੇ, ਤੇ ਆ ਕਿੰਨੀ ਭਰੀ ਇੱਕ, ਇੰਨੇ ਕੁ ਜੇ ਬੇਬੇ ਨੇ ਖਾ ਲਏ ਨਾ ਉਹਦੀ ਢੂਹੀ ਨੀ ਦੁਖਣੀ, ਵਧੀਆ ਠੀਕ ਰਹੂ।
ਚਲੋ ਉਹ ਤਾਂ ਠੀਕ ਹੈ ਭੈਣੇ, ਲੈ ਕਿੰਨਾ ਭੈਣੇ ਤੂੰ ਤਾਂ ਸੋਚਦੀ ਹੈ ਬੇਬੇ ਬਾਰੇ ਹਨਾ।
ਹਾਂ ਲੈ ਸੋਚਣਾ ਹੀ ਪੈਂਦਾ ਜਦੋਂ ਤੁਸੀਂ।
ਤੇ ਹਰਪ੍ਰੀਤ ਨੇ ਦੇਖ ਲੈ ਕਦੇ ਨਹੀਂ ਨਾ ਵੀ ਐ ਨਹੀਂ ਕੋਈ ਮੇਥੇ ਰਲਾ ਦੇ ਜਾਂ ਕੋਈ ਹੋ ਕਰਦੇ।
ਲੈ ਉਹਨੂੰ ਉਹੀ ਗੱਲ ਆਪਦੇ ਪੇਕਿਆਂ ਤੋਂ ਬੇਲ ਹੀ ਨਹੀਂ ਹੈਗੀ, ਉਹ ਕਿੱਥੇ ਸੋਚਦੀ ਆ। ਇੱਥੇ ਰੱਖਦਾ ਕਿੰਨੀ?
ਭੈਣੇ ਧਰ ਦੇ, ਮੈਂ ਨਾ ਬੇਬੇ ਨੂੰ ਭੇਜ ਦਾਂਗਾ। ਬੇਬੇ
ਹਾਂ ਬੇਬੇ ਨੂੰ ਭੇਜ ਦੇ ਬਾਈ ਜਰਕ ਦੇਣੇ ਛੇਤੀ, ਤੇ ਫਿਰ ਮੈਂ ਵੀ ਜਾਣਾਗਾ।
ਤੂੰ ਭੈਣੇ ਊਂ ਮੇਰੀ ਗੱਲ ਸੁਣ ਲੈ, ਮੈਂ ਤਾਂ ਬੇਬੇ ਨੂੰ ਵੀ ਇਹ ਗੱਲ ਕਹੀ ਸੀਗੀ, ਮਹਾ ਤੂੰ ਜਦੋਂ ਫੋਨ ਤੇ ਗੱਲ ਕਰਦੀ ਸੀ ਉਹ ਮਹਾ ਤੂੰ ਕਾਹਨੂੰ ਜੇ ਹਰਪ੍ਰੀਤ ਨੂੰ ਪਤਾ ਲੱਗ ਗਿਆ ਲੈ ਗਾਜਰ ਪਾਕ ਦੀ ਕੀ ਗੱਲ ਹੈ, ਤੁਹਾਡੇ ਵੀ ਸੁੱਖ ਨਾਲ ਤੁਹਾਡੇ ਕੋਲ ਮੱਝਾਂ ਨੇ ਤੇ ਤੁਸੀਂ ਕਿਹੜਾ ਘਰੇ ਕੱਢ ਨਹੀਂ ਸਕਦੇ ਸੀਗੇ।
ਹਾਂ ਅੱਛਾ। ਹਾਂ
ਮਹਾ ਤੂੰ
ਉਹੀ ਗੱਲ, ਤੇਰੀ ਤਾਂ ਆਪ ਨੀਤ ਮਾੜੀ ਆ ਹਰਪ੍ਰੀਤ ਵਾਂਗੂ। 10 ਰੁਪਏ ਕਿਲੋ ਗਾਜਰਾਂ ਨੇ, ਉਹੀ ਮਰੂ ਮਰੂ ਕਰੀ ਜਾਂਦਾ ਰਹਿਣਾ। ਉਹ ਤਾਂ ਨਾ ਜਵਾਕਾਂ ਨਾਲ ਮੈਥੋਂ ਕੰਮ ਨਹੀਂ ਬਣਦਾ ਹੈਗਾ, ਤੜਕੇ ਸਕੂਲ ਦਾ ਹੋ ਜਾਂਦਾ, ਆਥਣੇ ਆ ਕੇ ਫਿਰ ਟਿਊਸ਼ਨ ਦਾ ਹੋ ਜਾਂਦਾ, ਤੇ ਐਂ ਸਾਰਾ ਦਿਨ ਲੰਘ ਜਾਂਦਾ। ਨਹੀਂ ਮੈਂ ਤਾਂ ਢੇਰ ਲਾਦਾ ਬਣਾ ਬਣਾ ਕੇ।
ਭੈਣੇ ਮੇਰੀ ਨੀਤ ਨਹੀਂ ਮਾੜੀ, ਉਹ ਤੋਂ ਡਰਦਾ, ਤੈਨੂੰ ਪਤਾ ਹੈਗਾ ਹਰਪ੍ਰੀਤ ਦਾ ਸੁਭਾਅ ਕਿੰਨਾ ਗੰਦਾ ਹੈ।
ਆਹੋ ਡਰਦਾ ਤੂੰ, ਤੂੰ ਤਾਂ ਡਰਨਾ ਹੀ ਆ ਭਾਈ, ਅਸੀਂ ਨਹੀਂ ਡਰਦੀਆਂ। ਜਦੋਂ ਮੇਰੀ ਬੇਬੇ ਨਹੀਂ ਡਰਦੀ, ਮੈਂ ਨਹੀਂ ਡਰਦੀ, ਤੈਨੂੰ ਕਾਹਦੀ ਸੋਚ ਆ? ਅਸੀਂ ਆਪੇ ਸੰਭਾਲ ਲਾਂਗੇ, ਜਾਂ ਤੂੰ ਕਰ ਲੈ ਕੰਮ ਜਾ ਕੇ।
ਭੈਣੇ ਤੂੰ ਐਂ ਨਾ ਕਿਹਾ ਕਰ, ਐਂ ਫਿਰ ਡਰਦਾ ਮੈਂ ਵੀ ਨਹੀਂ, ਮੈਂ ਫਿਰ ਦੱਸ ਵੀ ਦੇਊਂ ਵੀ ਮੇਰੀ ਭੈਣ ਲੱਗੀ ਹੈ ਗਾਜਰ ਪਾ ਕੱਢ ਕੇ, ਫੇਰ ਕੀ ਕਰ ਦੂਗੀ ਉਹ।
ਆਹੋ ਆਹੋ ਦੱਸ ਦੀ, ਅਸੀਂ ਨਹੀਂ ਡਰਦੀਆਂ ਹੈਗੀਆਂ, ਐਵੇਂ ਹੀ ਡਰੀ ਜਾਊ, ਨਾਲੇ ਮੈਨੂੰ ਡਰਾਈ ਜਾਂਦਾ।
ਚੰਗਾ ਭੈਣੇ, ਬੇਬੇ ਨੂੰ ਮੈਂ ਭੇਜਦਾ, ਚਾਹ ਪਾਣੀ ਤਾਂ ਪੀ ਕੇ ਜਾਈ ਹੁਣ।
ਭੇਜ ਦੇ ਭੇਜ ਦੇ, ਚਾਹ ਪਾਣੀ ਪੀਣੀ ਤਾਂ ਆਈ ਆ। ਲੈ ਦੇਖ ਲੈ, ਲੈ ਮੈਨੂੰ ਡਰਾਉਂਦਾ ਹੈ ਹਜੇ ਵਿੱਚੋਂ, ਇਹ ਤਾਂ ਆਪ ਖੋਟਾ ਗਾ। ਇਹਨੂੰ ਆਏ ਆ ਵੀ ਕਿਤੇ ਰਾਜਵੀਰ ਜਿਹੜਾ ਕੁਛ ਬਣਾਇਆ ਲੈ ਨਾ ਜਾਵੇ। ਹੁਣ ਜਦੋਂ ਮੇਰੀ ਮਾਂ ਨੇ ਮੇਰੇ ਵਾਸਤੇ ਗਾਜਰ ਪਾ ਬਣਾਇਆ, ਮੈਂ ਤਾਂ ਹੁਣ ਲੈ ਕੇ ਹੀ ਜਾਊਂਗੀ, ਸਾਰਾ ਲੈ ਜਾਊਂ ਪਾ ਕੇ, ਖਾਣ ਜੋਗਰਾ ਵੀ ਨਹੀਂ ਛੱਡ ਕੇ ਜਾਂਦੀ।
ਲੈ ਮੈਂ ਤਾਂ ਸਾਗ ਵੀ ਬਣਾਤਾ ਮੇਰੀ ਧੀ ਵਾਸਤੇ, ਮੈਂ ਕਿਹਾ ਆਊਗੀ ਨਾ ਤਾਂ ਲੈ ਜੂਗੀ ਆਦਾ ਚੱਕ ਕੇ ਗਾਜਰ ਪਾਕ ਕੱਢਿਆ ਪਿਆ ਤੇ ਨਾਲੇ ਲੈ ਜੂਗੀ ਸਾਗ। ਉਹਦੀ ਮਾਰੀ ਨੇ ਮੈਂ ਤਾਂ ਸੰਦੇਹੀ ਧਰ ਲਿਆ ਤੇ ਮੈਂ ਕਿਹਾ ਡੋਲੂ ਭਰ ਕੇ ਲੈ ਜੂ ਦੇ ਦੂੰਗੀ ਤੇ ਵਧੀਆ ਆਪਦੇ ਦੋਨੋਂ ਨਾਲੇ ਖਾ ਲੈਣਗੇ ਤੇ ਵਧੀਆ। ਜੋ ਤਾਂ ਵਿਚਾਰੀ ਤੋਂ ਰੀਦਾ ਨਹੀਂ ਜਵਾਕਾਂ ਨਾਲ, ਕੱਲੀ ਔਖੀ ਹੁੰਦੀ ਹੈਗੀ, ਨਿਆਣੇ ਜਵਾਕ ਹੈਗੇ। ਚੱਲ ਨਾਲੇ ਗਾਜਰ ਪਾਕ ਕਿੱਦਾਂ ਦੇ ਕਹਿੰਦੇ ਸੀ ਗਾਜਰ ਪਾਕ ਗਾਜਰ ਪਾਕ ਜਵਾਕ, ਤੇ ਚੱਲ ਨਾਲੇ ਹੁਣ ਗਾਜਰ ਪਾਕ ਲੈ ਜੂ। ਉਹ ਬੋਲੀ ਜਾਂਦੀ ਆ ਲੋਥੀ ਗਰਲਾਲ ਨਾਲ ਆਈ ਨੀ। ਕੁੜੇ ਰਾਜਵੀਰ,
ਹਾਂ ਹਾਂ ਆ ਗਈ ਬੇਬੇ।
ਉਰੇ ਆ ਪੁੱਤ, ਮੈਂ ਤਾਂ ਆਵੇ।
ਇੱਥੇ ਬੈਠੀ ਆ ਮੈਂ, ਉੱਥੇ ਬੈਠੀ ਡੀਕੀ ਜਾਨੀ ਆ।
ਬੈਠੀਆਂ ਸੋਈ। ਹੋਰ ਮੈਂ ਤਾਂ ਸਾਗ ਬਣਾਈ ਜਾਨੀ ਆ ਭਾਈ ਆਵੇ।
ਲੈ ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ।
ਆਹ ਮੈਂ ਇੱਧਰ ਰੱਖਦਾ
ਧਰ ਦੇ ਭਾਈ, ਇੱਥੇ ਧਰ ਲਾ।
ਆ ਕੇਨੀ ਜੀ ਤਾਂ ਇੱਧਰ ਧਰ ਦਿੰਨੀ ਆ ਓਲੇ ਜੇ ਚ।
ਕਿਆ ਨੀਚੇ ਕੀ ਲਿਆਈ ਹੈਗੀ?
ਇਹ ਤਾਂ ਨਾ ਬੇਬੇ ਮੇਥੇ ਜੇ ਲਾਏ ਸੀਗੇ ਤੇ ਕੁਛ ਮੈਂ ਤੇਰੇ ਵਾਸਤੇ ਪਾ ਲਈ ਥੋੜੇ ਘਣੇ, ਮੈਂ ਕਿਹਾ ਚੱਲ ਤੂੰ ਖਾ ਲਈ, ਤੇਰੀ ਢੂਹੀ ਜੀ ਦੁਖਦੀ ਰਹਿੰਦੀ ਆ। ਨਾਲੇ ਮੈਂ ਸ਼ਾਲ ਲੈ ਕੇ ਆਈ ਸੀ ਆਪਦੇ ਵਾਸਤੇ ਤੇ ਮੈਨੂੰ ਤਾਂ ਹੁਣ ਵਧੀਆ ਨਹੀਂ ਲੱਗਦਾ, ਤੂੰ ਲੈ ਲਿਆ ਕਰੀ ਉੱਤੇ।
ਹਾਂ ਨਾ ਕੁੜੇ, ਵਧੀਆ ਕਿਉਂ ਨੀ ਲੱਗਦਾ ਪੁੱਤ, ਤਾਂ ਕੀ ਥੋੜਾ ਮੋਟਾ ਛਾਵਲਾ ਹੈਗਾ।
ਹਾਂ ਸੋਹਣਾ ਲੈ ਬੇਬੇ, ਇਹ ਚ ਪਾ ਦੇ।
ਲੈ ਭਾਈ ਪਾ ਦੇ ਤੇ ਮੈਂ ਤਾਂ ਵਧੀਆ ਲੈ ਲਿਆ ਕਰੂੰਗੀ, ਤਾਂ ਮੋਟਾ ਮੋਟਾ ਬਲਾਈ ਸੋਹਣਾ ਬਲਾਈ, ਨਿੱਘਾ ਗਰਮ ਆਂਦਾ।
ਹਾਂ ਨਿੱਘਾ ਬਲਾਈ ਆ। ਹੋਰ ਦੱਸ ਬੇਬੇ ਕੀ ਹਾਲ ਆ? ਤੂੰ ਸਾਗ ਮੇਰੇ ਵਾਸਤੇ ਧਰੀ ਬੈਠੀ ਐ
ਠੀਕ ਹੈ ਭਾਈ। ਹੋਰ ਮੈਂ ਤਾਂ ਆਖਿਆ, ਮੈਂ ਕਿਹਾ ਤਾਂ ਸਾਗ ਲੈ ਜੂਗੀ ਰਾਜਵੀਰ, ਮੈਂ ਤਾਂ ਕਿਹੜੇ ਵਕਤਾਂ ਦੀ ਲੱਗੀ ਆਂ ਤੇਰੀ ਮਾਰੀ ਦਾ ਸਾਰਾ ਕੰਮ ਛੱਡ ਕੇ ਮੈਂ ਤਾਂ ਸਾਗ ਬਣਾਇਆਗਾ ਤੇਰੀ ਖਾਤਰ।
ਫੇਰ? ਲੈ ਚੱਲ ਆ ਤਾਂ ਬੇਬੇ ਤੂੰ ਮੈਨੂੰ ਵਧੀਆ ਸੁੱਖ ਕਰਤਾ, ਹਫਤਾ ਨਾ ਮੈਨੂੰ ਸਬਜ਼ੀ ਬਣਾਉਣ ਦੀ ਲੋੜ ਨਹੀਂ ਪੈਣੀ। ਨਹੀਂ ਤੜਕੇ ਵੀ ਸਬਜ਼ੀ, ਆਥਣੇ ਵੀ ਸਬਜ਼ੀ, ਮੈਂ ਤਾਂ ਸਾਰਾ ਦਿਨ ਹੀ ਥੱਕ ਜਾਨੀ ਐ।
ਨਹੀਂ ਬਸ ਹੁਣ ਨਾ ਵੱਡਾ ਸਾਰਾ ਡੋਲੂ ਭਰ ਕੇ ਲੈ ਜੀ, ਤੇ ਨਹੀਂ ਆਪਣੇ ਡੋਲਨੀ ਆ ਉਹ ਭਰ ਕੇ ਲੈ ਜੀ ਵੱਡੀ ਸਾਰੀ।
ਵੱਡਾ ਸਾਰਾ ਡੋਲੂ ਕਿਉਂ ਬੇਬੇ?
ਤੇ ਹਾਂ
ਤੂੰ ਮੈਨੂੰ 5 ਕਿੱਲੋ ਵਾਲੀ ਕੇਨੀ ਭਰ ਦੇ, ਸਾਰੇ ਪਾ ਦੇ, ਤੂੰ ਹੋਰ ਧਰ ਲਈ।
ਨਾ ਚੱਲ ਕੋਈ ਨਾ ਭਾਈ, ਸਾਰਾ ਲੈ ਜਾ, ਮੈਂ ਤਾਂ ਕੀ ਕਰਨਾ, ਮੈਂ ਤਾਂ ਸਵੇਰੇ ਹੋਰ ਧਰ ਲੂੰਗੀ।
ਹੋਰ ਮੇਰਾ ਇੱਕ ਹਫਤਾ ਵਧੀਆ ਲੰਘ ਜੂ ਇਹਦੇ ਨਾਲ।
ਤੇ ਨਾਲ ਤਾਂ ਲੈ ਜਾ ਹੁਣ ਗਾਜਰ ਪਾਕ ਚੱਕ ਕੇ, ਉਹ ਹੈ ਹੀ ਨਹੀਂ ਇੱਥੇ ਹਰਪ੍ਰੀਤ।
ਅੱਛਾ ਐਂ ਕਰ ਬੇਬੇ, ਮੈਨੂੰ ਦੋ ਢੋਲੀਆਂ ਭਰ ਦੇ, ਇੱਕ ਤਾਂ ਕੇਨੀ ਮੈਨੂੰ ਭਰ ਦੇ ਗਾਜਰ ਪਾਕ ਦੀ ਤੇ ਇੱਕ ਇਹਦੀ ਭਰ ਦੇ।
ਹੋ ਜਾ ਦੋਨੇ ਚੀਜ਼ਾਂ ਲੈ ਜਾ ਭਾਈ, ਤੇਰੇ ਜਵਾਕ ਤੈਨੂੰ ਕਿੱਦਾਂ ਦੇ ਕਹਿੰਦੇ ਸੀ ਗਾਜਰ ਪਾਕ ਗਾਜਰ ਪਾਕ।
ਤੇ ਹੋਰ ਵੀ ਮੈਂ ਇੱਥੇ ਤੋਂ ਉਹੀ ਗੱਲ ਖੇਚਲਾ ਹੁੰਦੀ ਨਹੀਂ ਹੈਗੀ, ਮੈਥੋਂ ਤਾਂ ਨਾ ਕੰਮ ਨਹੀਂ ਨਿਬੜਦੇ ਛੇਤੀ,
ਖੇਚਲਾ ਖੇਚਲਾ ਪੁੱਤ, ਐ ਤੂੰ ਕੱਲੀ ਜਾਣੀ ਐ, ਸਿਆਲ ਦੇ ਦੇਣਾ ਛੋਟੇ ਛੋਟੇ, ਤੇ ਤੇਰਾ ਕੰਮ ਹੀ ਨਹੀਂ ਲੋਟ ਆਉਂਦਾ।
ਹੋਰ ਕੰਮ ਹੀ ਨਹੀਂ ਲੋਟ ਆਉਂਦਾ। ਚੱਲ ਆਇਆ ਬੇਬੇ, ਤੂੰ ਤਾਂ ਵਧੀਆ ਸਾਰਾ ਦਿਨ ਵਿਹਲੀ ਲੱਗੀ ਰਹਿੰਦੀ ਆ, ਤੈਂ ਕਿਹੜਾ ਜਵਾਕ ਸਾਹਮਣੇ ਆ, ਰੋਟੀ ਟੁੱਕ ਦਾ ਚੱਲ ਉਹ ਕਰ ਲੈਂਦੀ ਆ।
ਤੇਰੀ ਮਾਰੀ ਤਾਂ ਨਾ ਹਾਰ ਕੇ ਮੈਂ ਮਾਸਾ ਲੇਲੇ ਪੇਪੇ ਹੋ ਕੇ ਉਹ ਭੇਜੀ ਆ ਪੇਕੀ ਆਪਦੇ। ਮੈਂ ਆਖਿਆ ਜੇ ਇਹ ਵਗ ਜੇ ਦੋ ਦਿਨ ਤਾਂ ਮੈਂ ਕਿਹਾ ਗਾਜਰ ਪਾਕ ਦੁੱਧ ਇਕੱਠਾ ਕਰਕੇ ਗਾਜਰ ਪਾਕ ਬਣਾ ਕੇ ਦੇ ਦੂੰਗੀ ਵਧੀਆ।
ਨਾ ਬੇਬੇ ਐਂ ਕਿਵੇਂ ਵਗ ਗਈ ਉਹ? ਉਹ ਤਾਂ ਜਾਂਦੀ ਨਹੀਂ ਹੁੰਦੀ ਇੱਕ ਮਿੰਟ ਵੀ ਘਰ ਛੱਡ ਕੇ।
ਮਸਾਂ ਭੇਜੀ ਆ ਕਿ ਸੌ ਗੱਪ ਮਾਰ ਕੇ, ਮੈਂ ਕਿਹਾ ਤੇਰੀ ਭਾਈ ਨੂੰ ਤੇਰੀ ਬੇਬੇ ਸੱਦੀ ਜਾਂਦੀ ਹੈ, ਤੇਰੀ ਮਾਂ ਸੱਦੀ ਜਾਂਦੀ ਹੈ, ਤੂੰ ਵਗ ਜਾ ਦੋ ਦਿਨ ਕੰਮ ਕਰਾਇਆ ਉਹਦੇ ਨਾਲ ਮਿਲਿਆ।
ਹਾਂ ਵੀ ਤੂੰ ਵੀ ਮਿਲਿਆ ਕਰ ਜਾ ਕੇ।
ਮੈਂ ਕਿਹਾ ਹੁਣ ਧੁੱਪਾਂ ਪੈਂਦੀਆਂ ਨੇ ਤੇ ਮਸਾਂ ਟਾਲੀ ਆ, ਫੇਰ ਹੁਣ ਮੈਂ ਤੇਰਾ ਗਾਜਰ ਪਾਕ ਭਾਈ ਦੁੱਧ ਇਕੱਠਾ ਕਰਿਆਗਾ, ਉਹਦਾ ਫਿਰ ਲਾਲਚ ਕਰਦੀ ਆ ਪਾਉਣ ਵਾਲੇ ਦਾ।
ਅੱਛਾ ਥੱਕ ਗਈ ਹੋਵੇਂਗੀ ਬੇਬੇ, ਤੜਕੇ ਦੀ ਲੱਗੀ ਹੋਵੇਂਗੀ ਹਨਾ।
ਹੋਰ ਭਾਈ ਥੱਕਦਾ ਫਿਰ ਜਾਣਾ ਹੀ ਆਂਗਾ, ਤੇ ਮਸਾਂ ਫਿਰ ਦੁੱਧ ਇਕੱਠਾ ਕਰਿਆ ਉਹਦਾ ਫਿਰ ਪਾਉਣ ਦਾ।
ਇੱਕ ਚੁੱਲ੍ਹੇ ਤੇ ਇਹ ਧਰਿਆ ਹੋਣਾ ਸਾਗ, ਇੱਕ ਚੁੱਲ੍ਹੇ ਤੇ ਉਹ ਬਣਾਇਆ ਹੋਣਾ ਤੂੰ।
ਹੋਰ ਤੇ ਉਹ ਫਿਰ ਥੋੜਾ ਜਿਹਾ ਪਾਉਣ ਦਾ ਲਾਲਚ ਬਾਹਲਾ ਕਰਦੀ ਆ ਢੋਲ ਵਾਲੇ ਨੂੰ, ਫੇਰ ਆਏ ਦੁੱਧ ਕਿੱਥੇ ਇਕੱਠਾ ਕਰਨ ਦਿੰਦੀ ਸੀ ਉਹ ਮੈਨੂੰ।
ਹੋਰ ਬੇਬੇ ਸੋਨੂੰ ਤਾਂ ਉਹਨੇ ਐਂ ਕਰ ਰੱਖਿਆ, ਇੰਨਾ ਨਾ ਲਾਲਚ ਕਰਿਆ ਕਰੋ ਡੈਰੀ 'ਚ ਦੁੱਧ ਪਾਉਣ ਦਾ, ਪੀ ਪੂ ਲਿਆ ਕਰੋ, ਕਈ ਵਾਰੀ ਖੋਆ ਕੱਢ ਲਿਆ, ਕਦੇ ਕੁਛ ਬਣਾ ਲਿਆ, ਕਦੇ ਕੁਛ ਐਂ ਬਣਾ ਕੇ ਖਾ ਲਿਆ ਕਰੋ।
ਨਾ ਤਾਂ ਖੈਰ ਉਹ ਤਾਂ ਬਣਾ ਲੈਂਦੀ ਹੈਗੀ, ਐ ਥੋੜਾ ਜਿਹਾ ਫਿਰ ਕਦੋਂ ਮੈਂ ਐ ਕਹਿੰਦਾ ਵੀ ਰਾਜਵੀਰ ਨੂੰ ਦੇਣਾ, ਫਿਰ ਉਦੋਂ ਕਹਿ ਦਿੰਦੀ ਆ ਉਹਨਾਂ ਟੱਪ 10 ਮੈਸਾਂ ਨੇ ਬੇਬੇ।
ਲੈ ਦੇਖ ਲੈ, ਲੈ ਐਂ ਬਾਹਲਾ ਲੱਗਦੀ ਆ। ਸਾਡੇ ਤਾਂ ਆਪ ਬੇਬੇ ਤੈਨੂੰ ਪਤਾ ਮੇਰੀ ਸੱਸ ਦੀ ਚੱਲਦੀ ਆ, ਉਹ ਤਾਂ ਆਪ ਸਾਰਾ ਦੁੱਧ ਇਕੱਠਾ ਕਰਕੇ ਡੈਰੀ 'ਚ ਪਾ ਦਿੰਦੀ ਆ।
ਬਸ ਫਿਰ ਹਰਪ੍ਰੀਤ ਨਾਲ ਦੀ ਉਹ ਹੈਗੀ, ਦੋਨੇ ਇੱਕੋ ਜਿਹੀਆਂ ਨੇ।
ਹੋਰ 2 ਕਿੱਲੋ ਦੁੱਧ ਰੱਖਦੇ ਆ ਘਰੇ, ਹੁਣ ਐਂ ਦੱਸ ਤੂੰ ਮੈਂ 2 ਕਿੱਲੋ ਚਾਹ ਪਾਣੀ ਬਣਾਵਾਂ, ਜਵਾਕਾਂ ਨੂੰ ਪੀਣ ਨੂੰ ਦੇਵਾਂ ਕਿ ਕੀ ਕਰਾਂ ਉਹਦਾ?
ਹੋਰ ਨਾ ਭਾਈ ਫਿਰ 2 ਕਿਲੋ ਨਾ ਤਾਂ ਕਿੱਥੇ ਹੁਣ ਸੁੱਖ ਨਾਲ ਕੋਈ ਗੱਲ ਮੰਗੂ, ਮੈਂ ਤਾਂ 15 ਕਿਲੋ ਪੱਕਾ ਦੁੱਧ ਇਕੱਠਾ ਕਰਿਆ ਹੈਗਾ।
ਬੇਬੇ ਇਹ ਚਾਹ ਮਾਰ ਦੇ ਨਾ ਮੱਧਨੀ, ਕਿਤੇ ਲੱਗ ਨਾ ਜਾਵੇ ਥੱਲੇ।
ਇਹ ਤਾਂ ਬਸ ਬਣਿਆ ਹੀ ਪਿਆ ਪੁੱਤ।
ਹੋਰ ਫਿਰ ਮੱਚਿਆ ਕੀ ਲੈ ਕੇ ਜਾਊਂਗੀ ਮੈਂ, ਸਮੈਲ ਜੀ ਆਊਗੀ, ਐਵੇਂ ਝੇਡਾਂ ਕਰਨਗੇ ਮੈਨੂੰ ਵੀ ਦੇਖਿਆ ਤੇਰੀ ਮਾਂ ਨੇ ਸਾਗ ਬਣਾਇਆ।
ਨਾ
ਨਗੋਚੀ ਵਾਲੇ ਨੇ।
ਹੋਰ ਇੱਕ ਤਾਂ ਭਾਈ ਤੇਰੀ ਸੱਸ ਬਾਲੀ ਨਗੋਚ
ਤੂੰ ਆਏ ਆ ਬੇਬੇ, ਉਹ ਤਾਂ ਪਸ਼ੂਆਂ ਵਰਗੇ ਨੇ, ਉਹਨਾਂ ਨੂੰ ਤਾਂ ਕਹੇ ਜਿਹਾ ਕੁਛ ਮਰਜ਼ੀ ਫੜਾ ਦੇ, ਉਹੇ ਜੀ ਖਾ ਜਾਂਦੇ ਆ।
ਨਹੀਂ, ਪਸ਼ੂਆਂ ਵਰਗੇ ਤੇਰੀ ਸੱਸ ਤਾਂ ਕੋਈ ਪਸ਼ੂਆਂ ਵਰਗੀ ਨਹੀਂ, ਉਹ ਤਾਂ ਬਥੇਰੀ ਨਗੋਚਣ ਹੈ ਰਾਜਵੀਰ।
ਨਹੀਂ ਪਹਿਲੀ ਸੀ ਨਗੋਚਣ ਬੇਬੇ, ਫਰੀ ਦਾ ਤਾਂ ਉਹਨੂੰ ਕਹੇ ਜਿਹਾ ਮਰਜ਼ੀ ਮਿਲ ਜੇ ਉਹਦੀ ਖਾ ਜਾਂਦੀ ਆ।
ਅੱਛਾ।
ਤੇ ਹੋਰ ਹੁਣ।
ਲੈ ਫਿਰ ਮੈਂ ਤੈਨੂੰ ਹੁਣ ਪਾ ਕੇ ਦੇਵਾਂ ਭਾਈ ਗਾਜਰਪਾਕ?
ਤੜਕਾ ਨਹੀਂ ਲਾਉਂਦੀ ਬੇਬੇ, ਐਂ ਪਾਵੇਂਗੀ?
ਜੇ ਤੜਕਾ ਤੂੰ ਲਾ ਲੈ ਪੁੱਤ, ਉੱਥੇ ਤੈਨੂੰ ਪਾ ਕੇ ਦੇ ਦਿੰਨੀ ਆ ਸਾਗ।
ਚੱਲ ਬੇਬੇ ਤੜਕਾ ਤਾਂ ਮੈਂ ਲਾ ਲੂੰਗੀ, ਤੂੰ ਐਂ ਕਰ ਭਰ ਦੇ ਮੈਨੂੰ 5 ਕਿਲੋ ਵਾਲੀ ਕੇਨੀ।
5 ਕਿਲੋ ਵਾਲੀ ਫਿਰ ਤਾਂ ਸਾਰੇ ਹੀ ਪਈ ਜੂ ਮੈਨੂੰ ਤਾਂ ਲੱਗਦਾ ਉਹ ਚ ਤਾਂ।
ਹਾਂ, ਸਾਰਾ ਪੈ ਜੂਗਾ। ਹਾਂ।
ਚੱਲ ਫਿਰ ਮੈਂ ਲਿਆਵਾਂ ਚੱਕ ਕੇ?
ਲਿਆ ਬੇਬੇ ਚੱਕ ਕੇ।
ਆ ਫਿਰ ਤੂੰ ਇਹ ਚ ਮਦਣੀ ਮਾਰ ਭਾਈ, ਸਮਾਰ ਕੇ ਭਾਵੇਂ ਘੋਟ ਜੇ ਲੈ ਹੋਰ ਫਿਰ।
ਮਾਰ ਦਿੰਨੀ ਆ ਬੇਬੇ, ਮਾਰ ਦਿੰਨੀ ਆ। ਲਾ ਤਾਂ ਵਧ ਗਈ, ਮੇਰਾ ਕੰਮ ਬਣ ਗਿਆ। ਨਾਲੇ ਤਾਂ ਮੈਨੂੰ ਹਫਤਾ ਹੁਣ ਦਾਲ ਨਹੀਂ ਧਰਨੀ ਪੈਣੀ, ਤੜਕੇ ਜਵਾਕਾਂ ਨੂੰ ਦੋ ਦੋ ਟਿੱਕੀਆਂ ਉਹਦੀਆਂ ਫੜਾ ਦਿਆ ਕਰੂੰ ਗਾਜਰ ਪਾ ਦੀਆਂ, ਤੇ ਵਧੀਆ ਦੁੱਧ ਨਾਲ ਖਾ ਕੇ ਤੇ ਵਗ ਜਾ ਕਰਨਗੇ। ਮੇਰੇ ਤਾਂ ਅੱਧੇ ਕੰਮ ਘਟ ਜਾਣਗੇ। ਬਣਿਆ ਬਣਾਇਆ ਕੌਣ ਛੱਡਦਾ ਹੁੰਦਾ। ਵਧੀਆ ਸਮਾਂ ਮੈਨੂੰ ਤਾਂ ਜੇ ਐ ਮੇਰੀ ਮਾਂ ਜਿੰਨਾ ਚਿਰ ਬੈਠੀ ਆ ਨਾ, ਉਨਾ ਚਿਰ ਕਿਸੇ ਗੱਲ ਦੀ ਟੈਨਸ਼ਨ ਨਹੀਂ ਹੈਗੀ।
ਰਾਜਵੀਰ ਆ ਜਾ ਭਾਈ।
ਹਾਂ ਬੇਬੇ, ਕਰਤਾ ਪੈਕ ਸਾਰਾ ਸਮਾਨ?
ਹਾਂ ਹਾਂ, ਪਾਇਆ ਪਿਆ ਭਾਈ, ਲੈ।
ਲੈ ਪਾ ਦੇ ਫਿਰ।
ਕਿਆ?
ਬੋਚ ਕੇ ਧਰ ਦੇ ਬੇਬੇ, ਬੋਚ ਕੇ ਮੇਚ ਤੀ ਧਰ ਲਾ ਨਾ।
ਹਾਂ, ਲੈ ਭਾਈ।
ਲੈ ਪਾ ਦੇ, ਪਾ ਦੇ ਸਮਾਨ ਸਾਰਾ। ਆ ਜਾ ਬੇਬੇ, ਮੈਨੂੰ ਇੱਥੋਂ ਤੱਕ ਛੱਡਿਆ।
ਤੇ ਉਹ ਲੈ ਭਾਈ ਲੋੜ ਨਹੀਂ, ਇਹ ਚ ਭਾਈ ਸਾਗ ਹੈਗਾ।
ਹਾਏ ਬੇਬੇ, ਡੱਬਾ ਤਾਂ ਟੇਢਾ ਹੋ ਗਿਆ, ਖੜ ਜਾ, ਇਹਦੇ ਚ ਕੇਨੀ ਧਰੀ ਜਾਊਗੀ ਬੇਬੇ?
ਕਿਆਨੀ ਨਹੀਂ ਪੁੱਤ, ਠੀਕ ਨਹੀਂ।
ਮੇਰਾ ਤਾਂ ਝੋਲਾ ਛੋਟਾ ਬੇਬੇ, ਹੁਣ ਕੀ ਕਰਾਂ, ਇਹਨੂੰ ਟੇਢਾ ਧਰ ਲਾਂ? ਗਾਜਰਪਾਕ ਵਾਲੇ ਨੂੰ ਤਾਂ ਜੰਮਿਆ ਹੋਇਆ ਵਿੱਚ।
ਚੰਗਾ ਚੰਗਾ, ਟੇਢਾ ਕਰ ਲੈ ਪੁੱਤ, ਇਹ ਕਿਹੜਾ ਕੋਈ ਡੁੱਲਣ ਵਾਲੀ ਚੀਜ਼ ਹੈਗੀ।
ਹਾਂ, ਇਹ ਤਾਂ ਡੁੱਲਦਾ ਨਹੀਂ, ਗਰਮ ਕਰੇ ਤਾਂ ਹੋਊਗਾ।
ਹਾਂ ਹਾਂ, ਚੱਲ ਬਸ।
ਚਲ ਐਂ ਪਾ ਲੈਨੀ ਆ ਸਾਗ ਦਾ, ਚੱਲ ਐਂ ਗਰਮਾ ਡੁੱਲ ਨਾ ਜਾਵੇ।
ਹਾਂ ਲੈ।
ਲਿਆ ਬੇਬੇ ਫੜਾ, ਆ ਜਾ, ਮੈਨੂੰ ਟਪਾ ਆ ਉੱਥੋਂ ਤੱਕ।
ਚੱਲ ਭਾਈ।
ਹੈਂ ਬੇਬੇ, ਨਾ ਮਾੜਾ ਮੋਟਾ ਆਪਦੇ ਖਾਣ ਪੀਣ ਜੋਗਰਾ ਰੱਖਿਆ ਹੁੰਦਾ ਕਿ ਸਾਰੀ ਪਾਤਾ?
ਹੂੰ। ਹਾਂ, ਹੈਗਾ ਹੈਗਾ ਭਾਈ ਮਾੜਾ ਮੋਟਾ, ਕੋਈ ਨਾ, ਮੈਂ ਕੀ ਕਰਨਾ, ਅਸੀਂ ਤਾਂ ਹੋਰ ਕੱਢ ਲਾਂਗੇ, ਕੁਛ ਨਹੀਂ ਹੁੰਦਾ, ਕਿਰਾ ਤੂੰ ਲੈ ਜਾ ਸਾਰਾ।
ਨਾ ਮੈਂ ਤਾਂ ਤੈਨੂੰ ਐਂ ਆਂਦੀ ਸੀ ਵੀ ਸਾਰੀ ਪਾ ਦਿੰਦੀ ਹੂੰਝ ਕੇ, ਨਿਸ਼ਾਨੀ ਨਾ ਰੱਖ ਲਈ ਤੂੰ ਕਿਤੇ।
ਹਾਂ, ਪਾ ਤਾ ਕੁਛ ਨਹੀਂ ਪੁੱਤ, ਸਾਰੇ ਮੈਂ ਤਾਂ ਭਾਂਡੇ ਭੁੰਡੇ ਜਮਾ ਮਾਂਜ ਤੇ ਕੋਈ ਜਮਾ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਗਾਜਰ ਪਾਕ ਕੱਢਿਆ।
ਗੱਲ ਬੇਬੇ ਗਾਜਰ ਪਾਕ ਦੀ ਨਹੀਂ ਹੈਗੀ, ਮੈਂ ਤਾਂ ਨਾ ਤੈਨੂੰ ਐਂ ਆਂਦੀ ਸੀ ਜੇ ਕਈ ਵਾਰੀ ਉਹੀ ਗੱਲ ਖਾਲੀ ਭਾਂਡਾ ਵੀ ਉਹਦੇ ਹੱਥ ਲੱਗ ਗਿਆ ਨਾ, ਸੋਨੂੰ ਖਹਿੜਾ ਛਡਾਉਣਾ ਔਖਾ ਹੋ ਜੂਗਾ।
ਨਾ ਨਾ, ਖਾਲੀ ਭਾਂਡਾ ਪੁੱਤ ਹੱਥ ਹੀ ਨਹੀਂ ਲੱਗਦਾ, ਜੇ ਮੈਂ ਰੱਖਿਆ ਹੋਊ ਤਾਂ ਫੇਰ ਹੀ ਉਹਦੇ ਹੱਥ ਲੱਗੂਗਾ, ਫੇਰ ਹੀ ਕੋਈ ਪਤਾ ਲੱਗੂਗਾ। ਮੈਂ ਤਾਂ ਕੁਛ ਨਹੀਂ ਉਹ ਕਰਿਆ।
ਚੱਲ ਐਂ ਕਰੀ, ਲਕੋ ਲਕੂ ਕੇ ਰੱਖ ਲਈ ਤੂੰ।
ਹਾਂ ਨਾ।
ਲਾ ਜਾ ਬੇਬੇ।
ਆ ਜਾ ਪੁੱਤ, ਆ ਜਾ।
ਮੇਰੇ ਨਾ ਬੱਸ ਨਾ ਲੰਘ ਜੇ, ਜਵਾਕ ਵੀ ਡੀਕਦੇ ਹੋਣਗੇ, ਸਾਰਿਆਂ ਨੂੰ ਪਤਾ, ਮੇਰੀ ਸੱਸ ਨੂੰ ਵੀ ਪਤਾ ਵੀ ਮੈਂ ਤਾਂ ਇੰਨਾ ਸਮਾਨ ਲੈਣ ਆਈ ਆ ਇੱਥੇ, ਡੀਕੀ ਜਾਂਦੇ ਹੋਣਗੇ।
ਹੂੰ। ਨਹੀਂ ਪੁੱਤ, ਹੋਰ ਮੈਂ ਤਾਂ ਸੌਂਕਾ ਉਹ ਗੱਲ ਮੰਗੂ, ਮੈਂ ਤਾਂ ਸੌਂਕਾ ਡਰੀ ਜਾਂਦੀ ਸੀ। ਮੈਂ ਆਖਿਆ ਨਹੀਂ ਪਤਾ ਹਰਪ੍ਰੀਤ ਕਦੋਂ ਆ ਜੇ, ਮੈਨੂੰ ਕਿਹੜਾ ਉਹਨੇ ਦੱਸ ਕੇ ਆਉਣਾਗਾ, ਤੇ ਮੈਂ ਕਿਹਾ ਜੇ ਆ ਜੇ ਕਿਹੜਾ ਚੱਕ ਕੇ ਲੈ ਜੇ।
ਅੱਛਾ, ਨਾ ਤੂੰ ਐਂ ਕਹਿ ਦਿੰਦੀ ਉਹਨੂੰ ਵੀ 2 ਦਿਨ ਨਾ ਆਈ ਹੁਣ। ਹੁਣ ਕੀ ਕਰਾਉਣਾ ਉਹਦਾ, ਤੂੰ ਸਾਰਾ ਕੰਮ ਧੰਦਾ ਤਾਂ ਤੂੰ ਆਪੇ ਕਰ ਲੈਨੀ ਆ।
ਕੀ ਪਤਾ ਭਾਈ। ਹੋਰ ਕੰਮ ਤਾਂ ਖੈਰ ਮੈਂ ਕਰ ਲੈਂਦੀ ਹਾਂ ਪੁੱਤ, ਚੱਲ ਹੁਣ ਤਾਂ ਮੈਨੂੰ ਕੋਈ ਨਹੀਂ, ਆਜੂ ਆ ਜਾਣ ਦੇ, ਬਸ ਮੈਨੂੰ ਤਾਂ ਤੇਰੇ ਹੀ ਬਾਹਲਾ ਸੀ, ਮੈਂ ਕਿਹਾ ਤੇਰੇ ਜਵਾਕ ਵੀਰ ਵੀਰ ਜੇ ਕਰ।
ਲੈ ਚੱਲ ਬੇਬੇ ਆ ਜਾ, ਜਰਕਦੇ ਨੇ ਛੇਤੀ ਮਿੰਟ ਮਾਰ।
ਚੱਲ ਭਾਈ ਚੱਲ।
ਕਿਤੇ ਲੇਟ ਨਾ ਹੋ ਜਾ ਮੈਂ, ਭਾਰੀ ਬਾਹਲਾ ਹੋ ਗਿਆ ਬੇਬੇ ਮੇਰੇ ਕੋਲ ਤਾਂ।
ਹੋਰ ਭਾਈ, ਭਾਰ ਤਾਂ ਹੁਣ ਫਿਰ ਹੋਣਾ ਹੀ ਆਂਗਾ।
ਐਂ ਕਰ ਬੇਬੇ, ਮੈਂ ਤਾਂ ਕਹਿੰਦੀ ਆ ਤੂੰ ਮੁੜ ਜਾ, ਮੈਂ ਆਪੇ ਵਗ ਜੂੰਗੀ। ਤੂੰ ਨਾ ਉਹ ਜਿਹੜਾ ਸਾਰਾ ਸਬੂਤ ਪਿਆ ਉਹ ਚੱਕ ਕੇ ਕੜਾਂਗਾ ਕੜੂੰਗਾ ਸਾਫ਼ ਕਰ ਦੇ।
ਚੰਗਾ ਪੁੱਤ, ਫੇਰ ਹੁਣ ਕੱਲੀ ਵਗ ਜਾਏਂਗੀ?
ਆਹੋ ਚੱਲ ਚੰਗਾ ਬੇਬੇ, ਚੰਗਾ।
ਚੰਗਾ ਪੁੱਤ, ਵਗ ਜਾ, ਚੰਗਾ।
ਲੈ ਮੈਂ ਤਾਂ ਜਾਨੀ ਆ, ਮੇਰੇ ਤਾਂ ਬੱਸ ਨਾ ਲੰਘ ਜੇ, ਆਪੇ ਹੁਣ ਨੌ ਸੱਸ ਆਪਦਾ ਕਿਵੇਂ ਨਿਮੇੜੀ ਜਾਣ।
ਮੈਂ ਤਾਂ ਲੈ ਫੋਨ ਵੀ ਕਰੇ ਅੱਡੇ ਤੇ ਆ ਕੇ, ਚੜਾਉਣ ਹੀ ਨਹੀਂ ਆਇਆ, ਪਤਾ ਨਹੀਂ ਫੋਨ ਕਿਉਂ ਨਹੀਂ ਚੱਕਿਆ, ਖੇਤ ਖੂਤ ਨਾ ਵਗ ਗਿਆ ਹੋਵੇ। ਲੈ ਰਾਜਵੀਰ ਆਉਂਦੀ ਹੈਗੀ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਬਈ।
ਤੇ ਮੇਰੇ ਤਾਂ ਹੁਣ ਹੱਥ ਨਹੀਂ ਵਿਹਲੇ ਹੈਗੇ।
ਓਹੋ, ਬਾਹਲੀ ਕੁਛ ਸਮਾਨ ਜੇ ਚੱਕੀ ਫਿਰਦੀ ਐ।
ਨਾ ਬੇਬੇ ਤਾਂ ਕਹਿੰਦੀ ਸੀ ਤੂੰ ਕਈ ਦਿਨ ਲਾ ਕੇ ਆਵੇਂਗੀ, ਤੂੰ ਆ ਵੀ ਗਈ ਇੰਨੀ ਛੇਤੀ।
ਬਈ ਫੇਰ ਹੁਣ ਘਰੇ ਵੀ ਨਹੀਂ ਸਰਦਾ, ਬੇਬੇ ਤੋਂ ਕਿਹੜਾ ਕੰਮ ਹੁੰਦਾ, 4-5 ਦਿਨ ਹੋ ਗਏ ਮੈਨੂੰ ਤਾਂ ਗਈ ਨੂੰ। ਆ ਜਾਣਾ ਤੂੰ ਮੁੜ ਚੱਲ, ਹੁਣ ਐ ਕਿਉਂ ਤੁਰੀ ਜਾਂਦੀ ਐ?
ਅੱਛਾ ਨਾ ਮੈਂ ਤਾਂ ਜਾਣੀ ਆ, ਤੂੰ ਐ ਟਾਈਮ ਤਾਂ ਦੇਖ, ਮੈਨੂੰ ਤਾਂ ਨਾ ਕਬੇਲਾ ਹੋ ਗਿਆ। ਮੈਂ ਤਾਂ ਗਾਹਾਂ ਮੇਰੀ ਨਣਦ ਕੋਲੇ ਗਈ ਸੀਗੀ ਤੇ ਉਹਨਾਂ ਨੇ ਆ ਇੰਨਾ ਸਮਾਨ ਜਿਹਾ ਫੜਾਤਾ, ਘਰੇ ਵੀ ਮੈਂ ਬੇਬੇ ਨੂੰ ਕੱਢ ਕੇ ਆਈ ਆਂ।
ਅੱਛਾ, ਨਾ ਕੋਈ ਪ੍ਰੋਗਰਾਮ ਸੀ ਤੇਰੀ ਨਣਦ ਕੇ?
ਆਹੋ ਉਹਨਾਂ ਦੇ ਭੋਗ ਸੀਗਾ, ਉਹਨਾਂ ਨੇ ਪਾਠ ਰਖਾਇਆ ਹੋਇਆ ਸੀ।
ਅੱਛਾ, ਫਿਰ ਉੱਥੋਂ ਲਿਆਈਆਂ ਸਮਾਨ ਜਾ?
ਹਾਂ ਉੱਥੋਂ ਲਈ, ਨਾਲੇ ਤਾਂ ਮੈਂ ਬੇਬੇ ਨੂੰ ਸਾਗ ਕੱਢ ਕੇ ਆਈ ਆ, ਨਾਲੇ ਗਾਜਰ ਪਾ ਕੱਢ ਕੇ ਆਈ ਆ, ਨਾਲੇ ਖੀਰ ਕੱਢ ਕੇ ਆਈ ਸੀ।
ਹਾਂ, ਇੰਨਾ ਕੁਛ ਬਣਾਇਆ ਤੇਰੀ ਨਣਦ ਨੇ, ਗਾਜਰ ਪਾਕ ਵੀ?
ਤੇ ਹੋਰ ਹੁਣ ਤੂੰ ਦੇਖ ਤਾਂ ਸਹੀ, ਸਮਾਨ ਤਾਂ ਮੈਥੋਂ ਚੱਕਿਆ ਨਹੀਂ ਜਾਂਦਾ।
ਅੱਛਾ, ਤੇ ਫਿਰ ਤੂੰ ਆ ਜਾ ਨਾ।
ਤੂੰ ਦੱਸ ਤੇਰੇ ਪੇਕਿਆਂ ਦਾ ਕੀ ਹਾਲ ਆ?
ਮੇਰੇ ਪੇਕਿਆਂ ਦਾ ਤਾਂ ਵਧੀਆ ਠੀਕ ਠਾਕ ਆ, ਤੂੰ ਐਂ ਕਰ ਰਾਤ ਲਾ ਜਾ ਨਾ, ਆ ਜਾ।
ਨਾ ਨਾ ਭਾਈ, ਮੇਰੇ ਤਾਂ ਜਵਾਕ ਨਿਆਣੇ ਉਹੀ ਗੱਲ ਝਾਕਦੇ ਹੋਣਗੇ, ਡੀਕ ਕਰਦੇ ਆ, ਉਹਨਾਂ ਨੇ ਤਾਂ ਚਾਹ ਪਾਣੀ ਨਹੀਂ ਪੀਤਾ।
ਕੁੜੇ ਫਿਰ ਤੇਰੇ ਜਵਾਕ ਨਿਆਣੇ ਐ, ਹੁਣ ਤੂੰ ਐਂ ਤਾਂ ਨਹੀਂ ਮੁੜ ਕੇ ਜਾਏਂਗੀ, ਅਸੀਂ ਤੈਨੂੰ ਕੋਈ ਚੀਜ਼ ਬਣਾ ਕੇ ਦੇ ਦੇਂਗੇ ਕੋਈ।
ਨਾ ਚੱਲ ਕੋਈ ਨੀ, ਐਂ ਕਰਿਓ ਜਦੋਂ ਤੁਸੀਂ ਕੋਈ ਚੀਜ਼ ਬਣਾਈ ਨਾ ਮੈਨੂੰ ਦੱਸ ਦਿਓ, ਮੈਂ ਆ ਜਾਊਂਗੀ। ਤੇ ਹੁਣ ਮੇਰੇ ਕੋਲ ਟਾਈਮ ਨਹੀਂ ਹੈਗਾ, ਹੁਣ ਨਾ ਮੈਨੂੰ ਰੋਕ, ਮੇਰੀ ਸੱਸ ਲੜੂਗੀ।
ਦੇਖ ਭਾਈ, ਤੇਰੇ ਜਵਾਕ ਨਿਆਣੇ ਮੈਨੂੰ ਪਤੀ ਐ, ਤੇ ਇੱਥੋਂ ਦੇਖ ਇੰਨਾ ਬਣਦਾ ਨਹੀਂ, ਤੇ ਅਸੀਂ ਜਦੋਂ ਲੋਹੜੀ ਵੇਲੇ ਆਏ ਨਾ ਲੈ ਕੇ ਸਮਾਨ, ਨਹੀਂ ਤਾਂ ਤੈਨੂੰ ਗਜਰੇਲਾ ਕੱਢ ਕੇ ਲਿਆ ਦਿਆਂਗੇ, ਤੇ ਨਹੀਂ ਤੇਰੇ ਖਾਤਰ ਖੋਆ ਕੱਢ ਲਿਆਵਾਂਗੇ।
ਅੱਛਾ ਨਾ ਚੱਲ ਕੋਈ ਨੀ, ਕੱਢਣਾ ਹੋਇਆ ਤਾਂ ਕੱਢ ਦਿਓ, ਉਹੀ ਗੱਲ ਆ, ਚੱਲ ਕੋਈ ਨੀ।
ਹਾਂ, ਥੋੜਾ ਜਿਹਾ ਨਾ ਬੇਬੇ ਮੈਨੂੰ ਇਹ ਕਹਿ ਦਿੰਦੀ ਐ ਵੀ ਤੇਰਾ ਬੋਲਣ ਦਾ ਉਹ ਤਰੀਕਾ ਨਹੀਂ ਵਧੀਆ ਭਾਈ, ਤੂੰ ਥੋੜਾ ਜਿਹਾ ਬੈੜਾ ਬੋਲਦੀ ਐ। ਬੋਲਦੀ ਤਾਂ ਭਾਵੇਂ ਮੈਂ ਬੈੜੀ ਆ, ਗੱਲ ਕਰ ਮੇਰਾ ਮਨ ਸਾਫ਼ ਹੈ, ਮੇਰੇ ਮਨ 'ਚ ਕੁਛ ਨਹੀਂ।
ਨਾ ਇਹ ਤਾਂ ਸਾਨੂੰ ਪਤਾ, ਇਹ ਤਾਂ ਤੈਨੂੰ ਦੱਸਣ ਦੀ ਲੋੜ ਨਹੀਂ, ਮਨ ਤਾਂ ਤੇਰਾ ਸਾਫ਼ ਹੀ ਆ।
ਹਾਂ ਹਾਂ, ਤੇ ਫਿਰ ਮੈਂ ਐ ਕਰੂੰਗੀ, ਮੈਂ ਤੇ ਤੇਰਾ ਬਾਈ ਆਵਾਂਗੇ, 5-4 ਕਿਲੋ ਗਜਰੇਲਾ ਕੱਢ ਲਿਆਵਾਂਗੇ ਤੇਰੇ ਵਾਸਤੇ।
ਚੱਲ ਕੋਈ ਨੀ, ਫਿਰ ਮੈਂ ਤਾਂ ਨਾ ਹੁਣ ਜਾਨੀ ਆ। ਚੱਲ ਕੋਈ ਨੀ, ਤੁਸੀਂ ਆ ਜਿਓ। ਤੇ ਹੁਣ ਮੈਨੂੰ ਕਾਹਲ ਆ ਤੇ ਹੁਣ ਮੈਨੂੰ ਜਾਣ ਦੇ, ਐ ਨਾ ਗੁੱਸਾ ਕਰੀ ਵੀ ਮੇਰੇ ਆਖੇ ਤੋਂ ਮੁੜੀ ਨੀ ਹੈਗੀ।
ਹਾਂ, ਨਾ ਹੁਣ ਤੂੰ ਇੱਥੋਂ ਹੀ ਆਵੇਂਗੀ, ਐ ਹੁਣ ਤੂੰ ਘਰ ਦੇ ਤਾਂ ਲਵੇ,
ਨਾ ਮੈਂ ਘਰੇ ਜਾ ਕੇ ਆਈ ਆ, ਮੈਂ ਅੱਧਾ ਘੰਟਾ ਬਹਿ ਕੇ ਆਈ ਆ ਘਰੇ।
ਫਿਰ ਤੂੰ ਤੜਕੇ ਤੇਰਾ ਬਾਈ ਛੱਡਿਆ ਆਉਣਾ, ਹੁਣ ਤੂੰ ਰਹਿ ਜਾਂਦੀ।
ਜੇ ਮੈਨੂੰ ਐਂ ਪਤਾ ਹੁੰਦਾ ਨਾ ਵੀ ਤੂੰ ਆਉਣੀ ਆ, ਮੈਂ 10 ਮਿੰਟ ਖੜ ਜਾਂਦੀ। ਚੱਲ ਹੁਣ ਤਾਂ ਮੈਂ ਜਦੋਂ ਘਰੋਂ ਆਈ ਗਈ, ਐਵੇਂ ਮੁੜ ਮੁੜ ਕੇ ਜਾਣਾ ਵੀ ਮਾੜਾ ਹੁੰਦਾ।
ਚੱਲ ਚੰਗਾ ਫਿਰ, ਤੇਰੀ ਮਰਜ਼ੀ ਹੈ। ਚੰਗਾ ਫਿਰ, ਚੰਗਾ ਫਿਰ, ਅਸੀਂ ਤਾਂ ਹੁਣ ਲੋਹੜੀ ਵੇਲੇ ਗੇੜਾ ਮਾਰਾਂਗੇ।
ਹਾਂ ਚੱਲ ਠੀਕ ਆ ਬਈ, ਚੰਗਾ ਚੰਗਾ। ਹੁਣ ਤੇਰੇ ਸਾਹਮਣੇ ਲਾਸਟ ਬੱਸ ਤੇ ਜਾਊਂਗੀ। ਚੱਲ ਕੋਈ ਨੀ, ਤੁਸੀਂ ਲੋਹੜੀ ਵੇਲੇ ਆ ਜਾਇਓ।
ਨਾ ਪਰ ਤੂੰ ਤੇਰਾ ਬਾਈ ਚੜਾਇਆ ਨਾ ਮੋਟਰਸਾਈਕਲ ਤੇ, ਤੂੰ ਤੁਰੀ ਕਿਉਂ ਜਾਨੀ ਐ?
ਨਾ ਚੱਲ ਕੋਈ ਨੀ, ਬਾਈ ਘਰੇ ਹੈ ਨਹੀਂ ਸੀ, ਬਾਈ ਤਾਂ ਖੇਤ ਗਿਆ ਹੋਇਆ ਹੈ।
ਉਹ ਪਤਾ ਹੀ ਐ ਮੇਰਾ ਫੋਨ ਨਹੀਂ ਚੱਕਦਾ, ਮੈਂ 20 ਫੋਨ ਲਾ ਲਏ ਉਹਨੂੰ, ਦੇਖ ਲਾ।
ਆਹੋ ਉਹਨੇ ਮੋਟਰ ਛੱਡ ਰੱਖੀ ਹੋਊਗੀ, ਉਹ ਤਾਂ ਖੇਤ ਗਿਆ ਮੈਨੂੰ ਲੱਗਦਾ।
ਅੱਛਾ ਚੱਲ ਫਿਰ ਚੰਗਾ ਭਾਈ, ਚੰਗਾ ਫਿਰ।
ਹਾਂ ਚੱਲ ਕੋਈ ਨੀ, ਵਗ ਜਾ ਤੂੰ ਵੀ ਘਰੇ। ਠੀਕ ਹੈ।
ਚਲੋ ਘਰੇ ਹੁੰਦੀ ਤਾਂ ਮਿਲ ਜਾਂਦੀ, ਚੱਲ ਮੁੜ ਗਈ ਵਿਚਾਰੀ ਹੁਣ, ਚੱਲ ਭਾਈ ਮੁੜਨੀ ਐ, ਜਾਣੀ ਐ।
ਬੂ ਮੈਂ ਮਰ ਜਾ, ਮੈਨੂੰ ਤਾਂ ਐ ਸੀਗਾ ਵੀ ਹਰਪ੍ਰੀਤ ਚੀਜ਼ ਫੜਾਉਣ ਨਹੀਂ ਦਿੰਦੀ, ਬਣਾਉਣ ਨਹੀਂ ਦਿੰਦੀ, ਇਹ ਤਾਂ ਕੁਛ ਹੋਰ ਹੀ ਆਖੀ ਜਾਂਦੀ ਹੈ ਵੀ ਮੈਂ ਤੈਨੂੰ ਕੁਛ ਬਣਾ ਕੇ ਦੇ ਦਿੰਦੀ ਖਾਣ ਪੀਣ ਨੂੰ। ਦੇਖ ਲਾ ਲੈ ਬੇਬੇ ਤਾਂ ਐਵੇਂ ਉਹ ਕਰੀ ਜਾਂਦੀ ਹੈਗੀ। ਆ ਹੋਰ ਹੀ ਨਵਾਂ ਜੱਬ ਕਰ ਲਿਆ ਮੈਂ, ਘਰੇ ਜਾ ਕੇ ਕਿਤੇ ਇਹਨੂੰ ਪਤਾ ਨਾ ਲੱਗ ਜੇ ਕਿਤੇ, ਉਹੀ ਗੱਲ, ਨਾਲੇ ਤਾਂ ਦੋਨੇ ਨੂੰਹ ਸੱਸ ਲੜੀ ਜਾਣਗੀਆਂ, ਕੀ ਖਾਦੇ ਦਾ ਖਾਣਾਗਾ, ਐਵੇਂ ਲੜਾਈ ਪੈ ਜੂ ਮਾੜੀ ਜਿਹੀ ਗੱਲ ਪਿੱਛੇ। ਇਹ ਤਾਂ ਕਹਿੰਦੀ ਅਸੀਂ ਲੋਹੜੀ ਵੇਲੇ ਆਵਾਂਗੇ, ਮੈਨੂੰ ਤਾਂ ਲੱਗਦਾ ਜੇ ਪਤਾ ਲੱਗ ਗਿਆ ਕਿਹੜਾ ਆਊਗੀ ਲੋਹੜੀ ਵੇਲੇ, ਊਂ ਨਾ ਬੇਇੱਜ਼ਤੀ ਕਰਦੇ ਕਿਤੇ।
ਨੀ ਮੇਰੇ ਤਾਂ ਬੱਸ ਆ ਗਈ, ਮੈਂ ਤਾਂ ਜਾਨੀ ਆ।
ਮਸਾਂ ਆ ਕੇ ਘਰ ਲਿਆ। ਲੈ ਕੁੜੀ ਵਿਚਾਰੀ ਐਂ ਮੁੜ ਗਈ ਖਾਲਣ ਪੀਲੀ। ਉਹ ਤਾਂ ਚੱਲ ਆਪਦੀ ਨਣਦ ਕੋਲੋਂ ਆਈ ਐ, ਸਮਾਨ ਲਈ ਫਿਰਦੀ ਸੀ। ਉਹ ਤਾਂ ਕਹਿੰਦੀ ਆਪਣੇ ਘਰੇ ਵੀ ਨੇ ਗਜਰੇਲਾ ਕੱਢ ਗਈ ਨੇ ਖੀਰ ਕੱਢ ਗਈ। ਮੇਰਾ ਤਾਂ ਖੀਰ ਖਾਣ ਨੂੰ ਬਲਾਈ ਜੀ ਕਰੀ ਜਾਂਦਾ। ਬੇਬੇ ਨੂੰ ਕਹਿੰਦੀ ਆ ਖੀਰ ਪਾ ਕੇ ਦੇ ਦੀ ਹੁਣ ਤਾਂ। ਬੇਬੇ, ਕਰ ਲਿਆ ਕੰਮ ਧੰਦਾ?
ਹਾਂ ਭਾਈ।
ਹੋਰ ਠੀਕ ਹੈ?
ਹਾਂ ਹਾਂ, ਠੀਕ ਹੈ ਭਾਈ।
ਵਧੀਆ?
ਹੋਰ ਭਾਈ ਸਾਰੇ ਠੀਕ ਸੀ ਭਾਈ?
ਵਧੀਆ ਵਧੀਆ ਬੇਬੇ, ਸਾਰੇ ਠੀਕ ਸੀ।
ਵਧੀਆ। ਉੱਥੇ ਤੇਰੀ ਬੇਬੇ ਸਾਰੇ ਵਧੀਆ ਠੀਕ ਸੀ?
ਹਾਂ ਬੇਬੇ, ਸਾਰੇ ਠੀਕ ਸੀ। ਹਾਂ ਬੇਬੇ, ਸਾਰੇ ਠੀਕ ਸੀਗੇ।
ਚੱਲ ਭਾਈ ਵਧੀਆ ਹੋ ਗਿਆ, ਬਹਿ ਜਾ ਭਾਈ।
ਬੈਠੀ ਬੇਬੇ। ਤੇ ਬੇਬੇ ਰਾਜਵੀਰ ਰਹੀ ਜਾਂਦੀ ਸੀ, ਤੂੰ ਅੱਡੇ ਤੇ ਤਾਂ ਚੜਾਇਆ ਆਉਂਦੀ ਉਹਨੂੰ ਜਾ ਕੇ।
ਅੱਡੇ ਤਾਂ ਭਾਈ ਮੈਂ ਕਿੱਥੋਂ ਚੜਾਇਆ ਆਉਂਦੀ, ਬਸ ਫਿਰ ਮੈਨੂੰ ਕੰਮਾਂ ਜਿਆਂ ਦਾ ਟਾਈਮ ਸੀ, ਫਿਰ ਮੈਂ ਤਾਂ ਗਈ ਨਹੀਂ।
ਹਾਂ,
ਉਹ ਕਹਿੰਦੀ ਚੱਲ ਕੋਈ ਨਾ ਬੇਬੇ ਤੂੰ ਕੰਮ ਕਰ ਲਾ, ਤੇ ਕਹਿੰਦੀ ਮੈਂ ਕੱਲੂ ਹੀ ਵਗ ਜੂੰਗੀ।
ਅੱਛਾ, ਹਾਂ ਚੱਲ ਕੋਈ ਨੀ ਬੇਬੇ, ਬਹਿ ਜਾਣਾ। ਤੇ ਵਿਚਾਰੀ ਕੀ ਕਰੇ, ਪਹਿਲਾਂ ਨਾ ਦੇਖੋ ਵਿਚਾਰੀ ਉਧਰੋਂ ਆਈ ਤਾਂ ਔਖਾ ਹੋ ਜਾਂਦਾ ਬੰਦੇ ਨੂੰ।
ਹੋਰ ਭਾਈ ਉਹ ਮਾਨਸਾ ਆਈ ਸੀ ਤੇ ਲੀੜਾ ਕੱਪੜਾ ਜਿਹਾ ਲੈ ਕੇ ਗਈ ਹੈ ਜਵਾਕਾਂ ਦਾ ਆਪਦਿਆਂ ਦਾ।
ਮਾਨਸਾ?
ਹਾਂ, ਮਾਨਸਾ ਆਈ ਸੀ ਭਾਈ, ਲੀੜਾ ਕੱਪੜਾ ਜਿਹਾ ਲੈ ਕੇ ਗਏ। ਤੈਨੂੰ ਪਤਾ ਹੁਣ ਠੰਡ ਠਾਰੀ ਬਾਹਲੀ ਹੋਈ ਪਈ ਹੈਗੀ।
ਤੇ ਜਿਹੜੇ ਉਹ ਝੋਲੇ ਜਿਹੇ ਲਈ ਫਿਰਦੀ ਸੀ, ਕੈਨੀ ਚੱਕੀ ਫਿਰਦੀ ਸੀ, ਉਹ ਚ ਕੀ ਸੀ ਫਿਰ?
ਉਹ ਤਾਂ ਭਾਈ ਫਿਰ ਪਤਾ ਨਹੀਂ ਭਾਈ ਗਾਹਾਂ ਪਿਛਾਂ ਤੋਂ ਪਤਾ ਨਹੀਂ ਕੀ ਲਿਆਈ ਲੂਈ ਸੀ, ਪਤਾ ਨਹੀਂ ਕਿੱਥੇ ਆ ਰਹੀ ਸੀ। ਕਹਿੰਦੀ ਉਹਨਾਂ ਦੀ ਕੋਈ ਰਿਸ਼ਤੇਦਾਰੀ ਚ ਭੋਗ ਭਾਗ ਪਿਆ ਸੀ, ਕਹਿੰਦੀ 2 ਕੁ ਮਿੰਟ ਮੈਂ ਉੱਥੇ ਖੜ ਗਈ ਕਹਿੰਦੀ।
ਅੱਛਾ, 2 ਮਿੰਟ ਖੜੀ ਨੂੰ ਰਿਸ਼ਤੇਦਾਰਾਂ ਨੇ ਇੰਨਾ ਸਮਾਨ ਦੇਤਾ ਉਹਨੂੰ।
ਹੋਰ ਭਾਈ ਹੁਣ ਉਹਦੇ ਬਾਅਦ ਚ ਰਹਿੰਦਾ ਹੈਗਾ, ਫਿਰ ਅਗਲਾ ਦੇ ਦਿੰਦਾ ਭਾਈ।
ਢੋਲੀ ਜੀ ਤਾਂ ਬੇਬੇ ਐ ਲੱਗਦਾ ਜਿਵੇਂ ਆਪਣੀ ਹੁੰਦੀ ਆ ਬਲਾਂ ਵੱਡੀ, ਉਹ ਵੱਡੀ ਢੋਲੀ ਚੱਕੀ ਫਿਰਦੀ ਸੀ।
ਉਹ ਭਾਈ ਲੱਸੀ ਲੈ ਗਈ ਆਪਣੀ ਦੇ, ਇੱਕ ਦੜਕਣਾ ਪਿਆ ਸੀ ਲੱਸੀ ਦਾ, ਤੇ ਮੈਂ ਆਖਿਆ ਕੁੜੇ ਮੈਂ ਖੱਟੀ ਲੱਸੀ ਵਾਲੀ ਰਾਜਵੀਰ ਲੈ ਜਾ, ਮੈਂ ਕਿਹਾ ਸੇਕਰ ਸਿਰੀ ਨਾ ਲੇਂਗੀ।
ਅੱਛਾ ਬੇਬੇ, ਮਾਮਾ ਧੀਆਂ ਨੂੰ ਫਿਰ ਸਾਨੂੰ ਗੱਪ ਨਹੀਂ ਮਾਰਨਾ ਆਇਆ।
ਹੋਰ ਉਹ ਨੀ ਮੈਂ ਸਿਰ ਨਾ ਲੂੰਗੀ। ਕੀ ਗੱਲ ਭਾਈ, ਗੱਪ ਕਾਹਦਾ ਹੈਗਾ ਇਸ ਗੱਲ ਦਾ? ਸੱਚੀ ਗੱਲ ਸੀ, ਮੈਂ ਤੈਨੂੰ ਦੱਸਤੀ।
ਤੇਰੀ ਧੀ ਤਾਂ ਮੈਨੂੰ ਐ ਕਹਿ ਕੇ ਗਈ ਐ ਵੀ ਮੈਂ ਆਪਦੀ ਨਣਦ ਕੋਲੋਂ ਆਈ ਆਂ, ਮੈਂ ਬੇਬੇ ਨੂੰ ਨਹੀਂ ਤਾਂ ਖੀਰ ਕੱਢ ਕੇ ਆਈ ਆਂ, ਨਾ ਗਜਰੇਲਾ ਕੱਢ ਕੇ ਆਈ ਆਂ। ਮੈਨੂੰ ਐਂ ਦੱਸ, ਤੇ ਤੂੰ ਕਹਿੰਦੀ ਐ ਕਿ ਗਾਹਾਂ ਦੀ ਗਾਹਾਂ ਰਿਸ਼ਤੇਦਾਰੀ ਚ ਭੋਗ ਤੇ ਗਈ ਸੀ ਨੇ ਮਾਨਸਾ ਗਈ ਸੀ ਕੱਪੜੇ ਲੈਣ, ਗੱਲ ਕਿੱਧਰ ਨੂੰ ਜਾਂਦੀ ਐ?
ਹੋਰ ਫਿਰ ਗਈ ਸੀ ਭਾਈ, ਫਿਰ ਉਹਨਾਂ ਤੇ ਕੱਪੜੇ ਲੈਣ ਗਈ ਸੀ ਤੇ ਨਾਲੇ ਫਿਰ ਆਪਦੀ ਨੰਦ ਕੋਲੇ ਹੂੰ, ਫਿਰ ਉੱਥੇ ਭੋਗ, ਫਿਰ ਉੱਥੋਂ ਲਿਆਈ ਹੋਊਗੀ ਸਮਾਨ ਮਾੜਾ ਮੋਟਾ।
ਚੱਲ ਫਿਰ ਐਂ ਕਰ ਬੇਬੇ, ਖੀਰ ਤੇ ਗਜਰੇਲਾ ਲਿਆ ਕੇ ਦੇ ਮੈਨੂੰ, ਮੈਨੂੰ ਤਾਂ ਭੁੱਖ ਲੱਗੀ ਪਈ ਐ।
ਲੈ ਜੇ ਗਰੇਲਾ ਤਾਂ ਭਾਈ ਉਹ ਮੈਂ ਕੱਢ ਕੇ ਨਹੀਂ ਗਈ ਉਹ ਤਾਂ।
ਕੱਢ ਕੇ ਨਹੀਂ ਗਈ? ਉਹ ਤਾਂ ਕਹਿੰਦੀ ਮੈਂ ਤਾਂ ਕੱਢ ਕੇ ਆਈ ਆਂ ਗਜਰੇਲਾ।
ਨਾ ਮਾਂ ਨਾ ਨਾ, ਮੈਂ ਕੀ ਕਰਨਾ ਸੀ ਪੁੱਤ ਕੱਢ ਕੇ, ਮੈਂ ਖਾਂਦੀ ਨਹੀਂ ਸੀ, ਮੈਨੂੰ ਖੰਘ ਖੁੰਘ ਹੋ ਜਾਂਦੀ ਹੈ। ਜੇ ਮੈਨੂੰ ਤੇਰਾ ਪਤਾ ਹੁੰਦਾ ਫਿਰ ਮੈਂ ਮਾੜਾ ਮੋਟਾ ਉਹ ਤੋਂ ਕਢਾ ਲ।
ਚੱਲ ਖੀਰ ਲਿਆ ਦੇ, ਖੀਰ ਤਾਂ ਦੇ ਕੇ ਗਈ ਆ ਉਹ।
ਨਾ ਮੈਂ ਖੀਰ ਰੱਖੀ ਆ ਭਾਈ, ਖੀਰ ਮੈਂ ਕੀ ਕਰਨੀ ਸੀ?
ਬੇਬੇ ਮੈਨੂੰ ਐਂ ਦੱਸ ਦੇ ਗੱਲ ਕੀ ਐ, ਵਿੱਚੋਂ ਵਿੱਚੋਂ ਗੱਲ ਕਹਿੰਦੀ ਕੁਝ ਹੋਰ ਐ, ਨਿਕਲਦਾ ਕੁਝ ਹੋਰ ਐ। ਤੇਰੀ ਧੀ ਤਾਂ ਕਹਿੰਦੀ ਖੀਰ ਤੇ ਗਜਰੇਲਾ ਕੱਢ ਕੇ ਆਈ ਆਂ, ਤੂੰ ਕਹਿੰਦੀ ਹੈ ਹੀ ਨਹੀਂ। ਮੈਨੂੰ ਗੱਲ ਦੱਸ, ਗੱਲ ਕੀ ਐ?
ਲੈ ਭਾਈ ਗੱਲ ਕੀ ਹੋਣੀ ਸੀ, ਉਹ ਜਵਾਕੜੀ ਆਉਂਦੀ ਆਉਂਦੀ 10 ਮਿੰਟ ਖੜ ਗਈ ਇੱਥੇ, ਕਹਿੰਦੀ ਚੱਲ ਮੈਂ ਮਿਲ ਜਾ ਬੇਬੇ ਨੂੰ।
ਆ ਤੇਰਾ ਮੁੰਡਾ ਤੜਕੇ ਦਾ ਕਹੀ ਲੈ ਕੇ ਉਹ ਖੇਤ 'ਚ ਵੜਿਆ, ਹਾਂ ਹੁਣ ਆਇਆਗਾ ਮੋਟਰ ਤੋਂ। ਕੋਈ ਨੀ, ਮੈਂ ਉਸੇ ਨਹੀਂ ਕਰਦੀ ਆ ਗੱਲ ਬੇਬੇ, ਮੈਂ ਉਹਨੂੰ ਪੁੱਛਦੀ ਆ। ਉਹਨੇ ਮੇਰਾ ਫੋਨ ਨਹੀਂ ਚੱਕਿਆ, ਮੇਰੇ ਨਾਲ ਗੱਲ ਨਹੀਂ ਕੀਤੀ।
ਫੋਨ ਭਾਈ ਕਿਸੇ ਦਾ ਕੋਈ ਕੰਮ ਧੰਦੇ ਵਾਲੇ ਦਾ ਆਈ ਜਾਂਦਾ ਹੋਊਗਾ ਭਾਈ, ਤੇਰਾ ਫੋਨ ਕੀ ਚੱਕੇ।
ਆਹੋ ਕੋਈ ਨੀ, ਮੈਂ ਆਪ ਹੀ ਕਰ ਲੂੰ ਉਹਦੇ ਨਾਲ ਗੱਲ, ਤੂੰ ਨਾ ਟੈਨਸ਼ਨ ਲੈ।
ਲੈ, ਇਹ ਤਾਂ ਬੜਾ ਪੈਰੋਂ ਕੱਢ ਲੈ ਲੈ ਸਾਨੂੰ ਤਾਂ। ਕੁੜੀ ਨੇ ਕੁਛ ਹੋਰ ਕਹਿਤਾ, ਮੈਂ ਕੁਛ ਹੋਰ ਕਹਿਤਾ। ਮੈਨੂੰ ਕਿਹੜਾ ਪਤਾ ਸੀ ਵੀ ਇਹ ਮੂਹਰੋਂ ਟੱਕਰ ਜੂਗੀ। ਫਿਰ ਤਾਂ ਅਸੀਂ ਮਾਵਾਂ ਧੀਆਂ ਇੱਕਾ ਕਰ ਲੈਣੀਆਂ ਵੀ ਪੁੱਤ ਤੂੰ ਵੀ ਇਹੀ ਗੱਲ ਕਹਿ ਦੀ, ਮੈਂ ਵੀ ਇਹੀ ਗੱਲ ਕਹਿ ਦੂੰ। ਆ ਚੱਲ ਹੁਣ ਦੋਨੇ ਪਾਟ ਗਈਆਂ। ਹੁਣ ਕਹਿੰਦੀ ਮੈਂ ਮੁੰਡੇ ਨਾਲ ਤੇਰੇ ਨਾਲ ਗੱਲ ਕਰਦੀ ਆਂ। ਐ ਨਹੀਂ ਪਤਾ ਕੀ ਦੱਸੂਗਾ ਉਹ, ਉਹਨੂੰ ਸਾਰੀ ਗੱਲ ਦਾ ਪਤਾ ਹੈ ਵੀ ਗਾਜਰਪਾਕ ਲੈਣ ਆਈ ਸੀ ਰਾਜਵੀਰ, ਨਾਲੇ ਸਾਗ ਲੈ ਕੇ ਗਈ ਆ। ਚੱਲ ਦੇਖੀ ਜਾਊ, ਕਰਨ ਦੇ ਗੱਲ, ਕੀ ਪਤਾ ਨਾ ਹੀ ਦੱਸੇ ਮੁੰਡਾ।
ਸਾਰਾ ਦਿਨ ਹੀ ਲੱਗ ਗਿਆ ਮੋਟਰ ਤੇ, ਠੰਡੀ ਵਾਲੀ ਐ, ਚੁੱਲ੍ਹੇ ਕੋਲੇ ਜਾਂਦੇ ਆ। ਹਰਪ੍ਰੀਤ, ਆ ਗਈ ਤੂੰ?
ਹਾਂ, ਆ ਗਈ ਨਾ।
ਤਾਂ ਬੜਾ ਵਧੀਆ ਹੋ ਗਿਆ।
ਮੈਂ ਤੈਨੂੰ ਕਿੰਨੇ ਫੋਨ ਕੀਤੇ, ਕਿੰਨੇ ਫੋਨ ਪਹਿਲਾਂ ਲਾਏ, ਪਹਿਲਾਂ ਤੂੰ ਬਿਜੀ ਆਈ ਗਿਆ। ਬਿਜੀ ਕਿਹਦੇ ਨਾਲ ਸੀ?
ਉਹ ਮੈਂ ਤਾਂ ਕਿਸੇ ਨੂੰ ਫੋਨ ਹੀ ਲਾਇਆ। ਅੱਛਾ, ਦੁਪਹਿਰੇ ਜੇ?
ਹਾਂ।
ਉਹਦਾ ਨਾ ਬੇਬੇ ਨੇ ਗੱਲ ਕੀਤੀ ਸੀਗੀ ਭੈਣ ਨਾਲ, ਉਹ ਭੈਣ ਫਿਰ ਆ ਵੀ ਗਈ ਸੀਗੀ ਵਿਚਾਰੀ।
ਭੈਣ ਤਾਂ ਮੈਨੂੰ ਮਿਲ ਗਈ ਸੀ ਰਾਹ 'ਚ। ਮੈਨੂੰ ਸਮਝ ਨਹੀਂ ਆਈ, ਬੇਬੇ ਕੁਝ ਹੋਰ ਕਹਿੰਦੀ ਹੈ, ਰਾਜਵੀਰ ਕੁਝ ਹੋਰ ਕਹਿੰਦੀ ਸੀ, ਗੱਲ ਕੀ ਹੈ?
ਉਹ ਗੱਲ ਤਾਂ ਕੀ ਹੋਣੀ ਸੀਗੀ?
ਹਾਂ।
ਉਹ ਛੋਟੀ ਜੀ ਗੱਲ ਐ, ਉਹਦਾ ਕੀ ਮੈਂ ਹੁਣ ਤੈਨੂੰ ਝੂਠ ਬੋਲੂੰਗਾ। ਉਹ ਬੇਬੇ ਨੇ ਕਿਤੇ ਥੋੜਾ ਬਹੁਤਾ ਗਾਜਰਪਾਕ ਕੱਢਿਆ ਸੀਗਾ, ਭੈਣ ਤਾਂ ਉਹ ਲੈਣ ਆਈ ਸੀਗੀ।
ਅੱਛਾ, ਅਸਲੀ ਗੱਲ ਆ ਹੈ।
ਉਹ ਬੇਬੇ ਨੇ ਕੱਢ ਕੇ ਤਾਂ ਚੱਲ ਵੀ ਐ ਤੂੰ ਗਈ ਸੀ ਚਾਰ ਚਾਰ ਦਿਨ, ਦੁੱਧ ਇਕੱਠਾ ਕਰਕੇ ਮਾੜਾ ਜਿਹਾ।
ਠੀਕ ਹੈ, ਠੀਕ ਹੈ। ਬੇਬੇ ਨੇ ਨਾ ਚੋਰੀਓਂ ਕੱਢਿਆ ਮੈਥੋਂ, ਚੋਰੀਓਂ ਗਾਜਰਪਾਕ ਦਿੱਤਾ ਧੀ ਨੂੰ।
ਡੈਰੀ ਕੋਲੇ ਪਾਇਆ।
ਉਹੀ ਗੱਲ, ਮਾਵਾਂ ਧੀਆਂ ਦਾ ਵਿਚਾਰੀਆਂ ਦਾ ਮੈਚ ਹੋਇਆ ਨਹੀਂ ਗੱਲ ਦਾ। ਬੇਬੇ ਨੇ ਕੁਝ ਹੋਰ ਕਹਿਤਾ, ਉਹਨੇ ਕੁਝ ਹੋਰ ਕਹਿਤਾ। ਲੈ ਮੈਂ ਤਾਂ ਦੇਖੀ ਇੰਨਾ ਸੋਚਦੀ ਸੀ, ਮੈਂ ਨਾ ਰਾਜਵੀਰ ਨੂੰ ਕਹਿ ਕੇ ਵੀ ਭੇਜਿਆ, ਮੈਂ ਤੇਰੇ ਨਿੱਕੇ ਨਿੱਕੇ ਜਵਾਕ ਤੇ ਇੱਥੋਂ ਲੋਟ ਨਹੀਂ ਆਉਂਦੇ, ਅਸੀਂ ਲੋਹੜੀ ਵੇਲੇ ਗਾਜਰਪਾਕ ਨਾਲ ਖੋਆ ਕੱਢ ਕੇ ਲਿਆਵਾਂਗੇ। ਨਾ ਚੋਰੀਓਂ ਦੇਣ ਦੀ ਕੀ ਲੋੜ ਸੀ ਬੇਬੇ ਨੂੰ?
ਉਹ ਬੇਬੇ ਨੂੰ ਮੈਂ ਬਥੇਰਾ ਸਮਝਾਇਆ ਸੀਗਾ ਵੀ ਬੇਬੇ, ਕੋਈ ਵੱਡੀ ਗੱਲ ਹੈ ਤੂੰ ਚੋਰੀ ਕਰਦੀ ਸੋਹਣੀ ਲੱਗਦੀ ਐ।
ਹਾਂ। ਹਾਂ।
ਇਹ ਸਿਰਫ ਕੱਲੇ ਆ ਖੋਏ ਦੀ ਕੀ ਗੱਲ ਹੈ, ਗਾਜਰਪਾਕ ਦੀ ਕੀ ਗੱਲ ਹੈ, ਉਹਨਾਂ ਦੇ ਘਰੇ ਕਿਹੜਾ ਮੱਝਾਂ ਨਹੀਂ? ਉਹ ਬਸ ਤੈਨੂੰ ਪਤਾ ਹੀ ਹੈ ਬੇਬੇ ਦੇ ਸੁਭਾਅ ਦਾ।
ਨਾਲੇ ਫਿਰ ਮੈਂ ਕਿਹੜਾ ਬੇਬੇ ਨੂੰ ਐ ਕਹਿੰਦੀ ਸੀ, ਬੇਬੇ ਮੈਨੂੰ ਥੋੜਾ ਜਿਹਾ ਕਹਿ ਦਿੰਦੀ ਐ ਕਿ ਤੈਨੂੰ ਬੋਲਣ ਦਾ ਹਿਸਾਬ ਨਹੀਂ, ਤੂੰ ਅੜਬ ਐ। ਅੜਬ ਭਾਵੇਂ ਮੈਂ ਕਿੰਨੀ ਆ, ਉਹ ਕੁੜੀ ਬਾਰੇ ਤਾਂ ਨਹੀਂ ਮੈਂ ਮਾੜਾ ਸੋਚਦੀ। ਬੇਬੇ ਨੂੰ ਐ ਪੁੱਛਣ ਵਾਲਾ ਵੀ ਕੱਲ ਨੂੰ ਤੂੰ ਮਰ ਗਈ ਤੇ ਫੇਰ ਅਸੀਂ ਕੁੜੀ ਨੂੰ ਕੁਝ ਦੇ ਕੇ ਨਹੀਂ ਆਵਾਂਗੇ?
ਉਹ ਭੈਣ ਤਾਂ ਵਿਚਾਰੀ ਲਿਜਾਂਦੀ ਨਹੀਂ ਸੀ।
ਹਾਂ।
ਕਹਿੰਦੀ ਸੀ ਗੱਲ ਕਰ, ਬੇਬੇ ਫਿਰ ਹਟੀ ਨਹੀਂ ਜਦੋਂ ਕੱਢ ਰੱਖਿਆ ਸੀਗਾ।
ਕੀ ਕਰੇ ਵਿਚਾਰੀ, ਉਹ ਤਾਂ ਹੁਣ ਮਲਮੀ ਜੀਭ ਨਾਲ ਮੈਨੂੰ ਐ ਕਹੇਗੀ, ਕਹਿੰਦੀ ਮੈਂ ਤਾਂ ਆਵਦੀ ਨਣਦ ਕੋਲੋਂ ਆਈ ਆਂ ਭੋਗ ਤੇ, ਨਹੀਂ ਤਾਂ ਉਹਨਾਂ ਨੇ ਗਜਰੇਲਾ ਪਾਤਾ ਮੈਨੂੰ, ਤੇ ਨਾਲੇ ਕਹਿੰਦੀ ਮੈਨੂੰ ਕਿਹਾ ਪਤਾ ਨਹੀਂ ਹੋਰ ਕੀ ਆਂਦੀ ਸੀ, ਢੋਲੀ ਚ ਲਈ ਫਿਰਦੀ ਸੀ।
ਉਹ ਫਿਰ ਮੇਰੀ ਗੱਲ ਸੁਣ ਲੈ, ਜਦੋਂ ਬੇਬੇ ਨੇ ਝੂਠ ਬੋਲਤਾ, ਫਿਰ ਕਹਾਂ ਭੈਣ ਨੂੰ ਵੀ ਝੂਠ ਬੋਲਣਾ ਪਿਆ।
ਖੀਰ। ਹਾਂ। ਤੇ ਕਹਿੰਦੀ ਨਾਲੇ ਉਹ ਕਹਿੰਦੀ ਕਿ ਕੇਨੀ ਚੱਕ ਕੇ ਖੀਰ ਸੀ ਤੇ ਬੇਬੇ ਮੁੱਕਰ ਗਈ।
ਉਹ ਮੈਥੋਂ ਝੂਠ ਜਿਹਾ ਬੋਲਿਆ ਨਹੀਂ ਗਿਆ।
ਬੇਬੇ ਕਹਿੰਦੀ ਨਾ ਤਾਂ ਮੈਂ ਖੀਰ ਰੱਖੀ ਹੈ, ਨਾ ਗਜਰੇਲਾ।
ਉਹ ਕਿਹੜੀਆਂ ਖੀਰਾਂ ਸੀ, ਕੁਛ ਨਹੀਂ ਸੀ। ਤੂੰ ਐਵੇਂ ਨਾ ਬੋਲੀ ਹੁਣ, ਮਾੜੀ ਜਿਹੀ ਗੱਲ ਵਿੱਚ ਲੜਾਈ ਨਾ ਕਰੀ।
ਫਿਰ ਕੇਨੀ ਚ ਕੀ ਸੀ? ਕੇਨੀ ਚ ਕੀ ਸੀ?
ਉਹ ਗਜਰੇਲਾ ਹੀ ਸੀਗਾ, ਹੋਰ ਕੀ ਸੀਗਾ? ਜਾਂ ਸਾਗ ਬਣਾਇਆ ਹੋਊ, ਸਾਗ ਲੈ ਗਈ ਹੋਊ ਭੈਣ, ਹੋਰ ਕੀ ਲਿਜਾਣਾ ਸੀਗਾ?
ਅੱਛਾ, ਸਾਗ ਵੀ ਬਣਾ ਕੇ ਦਿੱਤਾ ਭੈਣ ਨੂੰ?
ਉਹ ਫਿਰ ਤੈਨੂੰ ਪਤਾ ਤਾਂ ਹੈਗਾ ਬੇਬੇ ਛੋਟੀਆਂ ਛੋਟੀਆਂ ਗੱਲਾਂ ਕਰਦੀ ਰਹਿੰਦੀ ਹੈ।
ਉਹ ਬੇਬੇ ਨੂੰ ਐਂ ਤਾਂ ਸਮਝਾ ਦੇ ਵੀ ਇਹ ਨਿੱਕੀਆਂ ਨਿੱਕੀਆਂ ਗੱਲਾਂ ਚੋਰੀ ਕਰਨ ਦੀ ਕੀ ਲੋੜ ਹੈ ਤੈਨੂੰ, ਮੇਰੇ ਹੁੰਦੇ ਦੇ ਦੇ ਚੀਜ਼ਾਂ, ਮੈਂ ਕਿਹੜਾ ਰੋਕਦੀ ਆ।
ਹਾਂ। ਉਹ ਕੋਈ ਨਹੀਂ, ਹੁਣ ਤੂੰ ਕਲੇਸ਼ ਨਾ ਕਰੀ, ਬੇਬੇ ਨੂੰ ਸਮਝਾਵਾਂਗੇ ਆਪਾਂ ਰਲ ਮਿਲ ਕੇ।
ਦੇਖ ਲਾ ਮੈਨੂੰ ਨਾ ਮੈਨੂੰ ਬੇਬੇ ਨੇ ਆਪ ਕਹਿ ਕੇ ਭੇਜਿਆ ਸੀ ਮੈਨੂੰ, ਕਹਿੰਦੀ ਤੂੰ 5-4 ਦਿਨ ਪਿੰਡ ਜਾਇਆ, ਛੁੱਟੀਆਂ ਆ ਗਈਆਂ ਹੁਣ ਜਵਾਕਾਂ ਦੀਆਂ। ਕਹਿੰਦੀ ਜਵਾਕ ਤਾਂ ਰਹਿ ਗਏ, ਜਵਾਕ ਤਾਂ ਕਹਿੰਦੇ ਅਸੀਂ ਹਲੇ ਆਉਂਦੇ ਨਹੀਂ, ਅਸੀਂ ਤਾਂ ਜਿੱਦੇ ਸਕੂਲ ਲੱਗੇ ਉਦੋਂ ਆਵਾਂਗੇ, ਤਾਂ ਮਾਮਾ ਛੱਡ ਜੂਗਾ। ਮੈਂ ਕਿਹਾ ਬੇਬੇ ਕੰਮ ਚ ਔਖੀ ਹੁੰਦੀ ਹੂੰ ਭਈ, ਮੈਂ ਤਾਂ ਅੱਜ ਜਾਨੀ ਆ।
ਚਲ ਆ ਜਾ, ਆ ਜਾ, ਤੂੰ ਮੇਰੇ ਵਾਸਤੇ ਨਾ ਗਰਮ ਜਿਹਾ ਦੁੱਧ ਬਣਾ, ਮੈਨੂੰ ਤਾਂ ਠੰਡ ਲੱਗੀ ਜਾਂਦੀ ਏ, ਮੋਟਰ ਤੇ ਗਿਆ ਹੈਗਾ, ਤੈਨੂੰ ਪਤਾ ਕਵੇਲਾ ਹੋ ਗਿਆ।
ਆਹੋ ਫਿਰ ਕੀ ਪਤਾ ਤੇਰੀ ਮਾਂ ਗਜਰੇਲਾ ਰੱਖੀ ਬੈਠੀ ਹੋਵੇ ਜਿਹੜਾ ਧੀ ਨੂੰ ਦਿੱਤਾ ਹੈ ਚੋਰੀਓ।
ਉਹ ਚੱਲ ਨਹੀਂ ਰੱਖਿਆ, ਆਪਾਂ ਕੱਢ ਲਾਂ, ਕੀ ਗੱਲ ਐ? ਐਵੇਂ ਨਾ ਤੂੰ ਹੁਣ ਮਾੜੀ ਜੀ ਗੱਲ ਪਿੱਛੇ ਕਲੇਸ਼ ਨਾ ਕਰੀ, ਆ ਜਾ ਬੇਬੇ ਨੂੰ ਸਮਝਾਉਣੇ ਆਪਾਂ।
ਜੇ ਮੈਂ ਕਲੇਸ਼ ਕਰਨਾ ਹੁੰਦਾ ਨਾ, ਮੈਂ ਉਹੀ ਗੱਲ ਕੁੜੀ ਨਾਲ ਉੱਥੇ ਹੀ ਕਰ ਲੈਂਦੀ ਰਾਹ 'ਚ ਹੀ। ਮੈਨੂੰ ਪਤਾ ਤਾਂ ਲੱਗਾ ਸੀ ਬੇਬੇ ਦੀ ਕਰਤੂਤ ਦਾ, ਜੋ ਬੇਬੇ ਗੱਲਾਂ ਬਦਲ ਗਈ ਸੀ।
ਉਹ ਤੇਰੇ ਪੇਕੀ ਸਾਰੇ ਖੈਰ ਸੁੱਖ ਸੀ, ਠੀਕ ਠਾਕ ਸੀ ਸਾਰੇ?
ਠੀਕ ਠਾਕ ਹੈ ਮੇਰੇ ਪੇਕੀ ਤਾਂ। ਮੇਰੀ ਮਾਂ ਕਹਿੰਦੀ ਸੀ, ਕਹਿੰਦੀ ਤੇਰੀ ਭਰਜਾਈ ਹੈ ਨਹੀਂ ਕੁੜੇ ਪੁੱਤ, ਜੇ ਕੁਛ ਲੈ ਕੇ ਜਾਣਾ ਲੈ ਜਾ। ਮੈਂ ਆਖਿਆ ਨਾ ਮਾਂ, ਮੈਂ ਨਹੀਂ ਡੱਕਾ ਵੀ ਲੈ ਕੇ ਜਾਂਦੀ। ਮੇਰੇ ਕੋਲੇ ਲੋਹੜੀ ਵੇਲੇ ਆਏ ਸੁੱਖ ਨਾਲ, ਉਹੀ ਗੱਲ ਚਾਰ ਜਣਿਆਂ ਨੂੰ ਪਤਾ ਵੀ ਲੱਗੇ ਵੀ ਲੋਹੜੀ ਦਾ ਸਮਾਨ ਲੈ ਕੇ ਆਇਆ ਭਰਾ ਭਰਜਾਈ।
ਉਹ ਤੇਰੀ ਸੋਚ ਵਧੀਆ ਐ।
ਹਾਂ ਹਾਂ,
ਉਹ ਨਾਲੇ ਕੀ ਗੱਲ ਐ, ਆਪਣੇ ਘਰੇ ਮੱਝਾਂ ਆਪਾਂ ਹੋਰ ਕੱਢ ਲਾਂ, ਖਵਾ ਆ ਜਾ, ਕੋਈ ਗੱਲ ਨਹੀਂ।
ਨਾ ਫਿਰ ਚੋਰੀ ਕਰਨ ਦੀ ਕੀ ਲੋੜ ਹੁੰਦੀ ਹੈ ਬੁੜੀਆਂ ਨੂੰ?
ਉਹ ਫਿਰ ਜਦੋਂ ਹੁਣ ਮੇਰੀ ਗੱਲ ਸੁਣ, ਉਹਦੇ ਤੈਨੂੰ ਪਤਾ ਲੱਗੂਗਾ ਜਿੱਦੇ ਬੇਬੇ ਜਿੱਡੀ ਤੇਰੀ ਉਮਰ ਹੋ ਗਈ, ਉਹ ਬੰਦਿਆ ਦਿਮਾਗ ਨਹੀਂ ਰਹਿੰਦਾ।
ਹਾਂ
ਆ ਜਾ ਆ ਜਾ।
ਚਲ ਮੈਂ ਤਾਂ ਕਿਹੜਾ ਹੁਣ ਬੇਬੇ ਨਾਲ ਮੈਂ ਲੜਾਈ ਥੋੜਾ ਕਰਨੀ ਹੈ, ਬੇਬੇ ਤਾਂ ਹੁਣ ਉਹੀ ਗੱਲ ਗੱਲਾਂ ਬਦਲਦੀ ਹੈ ਹੁਣ।
ਚੰਗਾ, ਮੇਰੇ ਵਾਸਤੇ ਦੁੱਧ ਗਰਮ ਕਰ।
ਚੱਲ ਫਿਰ ਸਾਗ ਤਾਂ ਬੇਬੇ ਲਈ ਬੈਠੀ ਹੋਊ, ਹੁਣ ਦਾਲ ਬਣਾਉਣ ਦੀ ਤਾਂ ਨਹੀਂ ਲੋੜ, ਸਾਗ ਨੂੰ ਤੜਕਾ ਲਾ ਲਾਂਗੇ, ਕਵੇਲਾ ਹੋਇਆ ਪਿਆ।